ਕਹਿੰਦਾ ਇਉਂ ਕਰੋ ਇਹ ਤੁਸੀਂ ਨਾ ਆ ਮੇਰਾ ਘੋੜਾ ਵੱਢ ਲਓ। ਉਹਦਾ ਫੁੱਫੜਾ ਜੇ ਘੋੜਾ ਵੱਢ ਲਿਆ ਫਿਰ ਜਾਏਗਾ ਕਾਹਦੇ ਤੇ?
ਹੂੰ
ਉਹ ਆਂਹਦਾ ਤੁਹਾਡੇ ਰਾਜੀ ਜੇ ਕੁੱਕੜ ਤੇ। ਸਤਿ ਸ੍ਰੀ ਅਕਾਲ ਭਰਜਾਈ, ਕੀ ਹਾਲ ਚਾਲ ਹੈ? ਉਹ ਆਂਹਦੀ ਵੀ ਠੀਕ ਹੈ, ਤੂੰ ਸੁਣਾ ਤੇਰਾ ਕਿਵੇਂ ਹੈ? ਕਹਿੰਦਾ ਭਰਜਾਈ ਰੋਟੀ ਨਹੀਂ ਪੱਕਦੀ।
ਵੇ ਭੌਂਕ ਨਾ ਮੇਥੋਂ ਮੋਰ ਨਾ ਬਣਾ ਲਈ।
ਬੁੜੀ ਮੈਨੂੰ ਇੱਕ ਆਪਣਾ ਮਿਲੀ, ਕਹਿੰਦੀ ਬਾਈ ਇੱਕ ਗੱਲ ਪੁੱਛਾਂ?
ਹੂੰ ਅੱਛਾ।
ਮੈਂ ਕਿਹਾ ਪੁੱਛੋ। ਤੇ ਵੀ ਤੂੰ ਆਂਦੀ ਸੱਚੀ ਮੁੱਚੀ ਸੜਾ ਛੜੇ ਬੰਦੇ ਦੀ ਬਾਈ ਜਿਹੜੀ ਅੱਖ ਹੁੰਦੀ ਹੈ ਨਾ, ਉਹ ਮਤਲਬ ਵੀ ਅੱਖ ਨਾ ਲੁੱਚੀ ਜੀ ਅੱਖ ਹੁੰਦੀ ਹੈ, ਉਹ ਤੇਰੀ ਹੈਗੀ ਆਂਦੀ।
ਹੂੰ ਤਿੰਨ ਚਾਰ ਭੂਆ, ਦੋ ਚਾਰ ਮਾਸੀਆਂ, ਮੁੰਡਾ ਕੁੜੀ ਜ਼ਿਮੀਂਦਾਰਾਂ ਦੇ ਆ, ਬਸ ਐਂਡ ਤੇ ਉਹਨਾਂ ਦਾ ਵਿਆਹ ਕਰਾਉਣਾ। ਤੁਸੀਂ ਇਹਨਾਂ ਫਿਲਮਾਂ ਦਾ ਹਿੱਸਾ ਬਣ ਕੇ ਕਿਵੇਂ ਜੇ ਮਹਿਸੂਸ ਕਰਦੇ ਹੋ ਅੱਜ ਕੱਲ੍ਹ?
ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਸਹੁੰ ਰੱਬ ਦੀ ਲੱਗੇ ਤੂੰ ਖਿੜੀ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਬਿੱਲ ਵਰਗੀ ਨੀ ਛੜੇ ਬੰਦੇ ਦੀ।
ਬਾ ਤੁਹਾਡੀ ਆਖਰੀ ਗੱਲ ਨੇ ਮੈਨੂੰ ਕੀਲ ਕੇ ਰੱਖ ਦਿੱਤੀ। ਮੈਂ ਹਾਂ ਦੀਪ ਸੰਦੀਪ। ਅੱਜ ਮੁਲਾਕਾਤ ਕਰਨੀ ਹੈ ਪੰਜਾਬੀ ਇੰਡਸਟਰੀ ਦੇ ਅਜਿਹੇ ਕਲਾਕਾਰ ਦੇ ਨਾਲ ਜਿਨ੍ਹਾਂ ਦੀ ਪਹਿਲੀ ਗੱਲ ਵੀ ਕੀਲ ਕੇ ਰੱਖ ਦਿੰਦੀ ਹੈ ਤੇ ਜਿਨ੍ਹਾਂ ਦੀ ਆਖਰਲੀ ਗੱਲ ਵੀ ਕੀਲ ਕੇ ਰੱਖ ਦਿੰਦੀ ਹੈ। ਸੋ ਬਿਨਾਂ ਦੇਰੀ ਤੋਂ ਅੱਜ ਇੰਟਰਵਿਊ ਕਰਨੀ ਹੈ ਆਪਾਂ ਗੁਰਮੀਤ ਸਾਜਨ ਜੀ ਹੁਣਾਂ ਦੇ ਨਾਲ। ਬਹੁਤ ਸੋਹਣਾ ਕੰਮ ਇੰਡਸਟਰੀ ਦੇ ਵਿੱਚ ਕਰ ਰਹੇ ਨੇ, ਵੱਡੀਆਂ ਗਿਣਤੀ ਦੇ ਵਿੱਚ ਉਹਨਾਂ ਦੀਆਂ ਫਿਲਮਾਂ ਆਈਆਂ ਨੇ। ਜੇ ਫਿਲਮਾਂ ਦਾ ਜ਼ਿਕਰ ਕਰੀਏ ਤਾਂ ਲਿਸਟ ਲੰਬੀ ਹੋ ਜਾਣੀ ਹੈ। ਸੋ ਬਿਨਾਂ ਦੇਰੀ ਤੋਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੰਦੀਪ, ਠੀਕ ਹੋ?
ਕੀ ਹਾਲ ਚਾਲ ਭਾਜੀ? ਪਹਿਲਾਂ ਤਾਂ ਤੁਸੀਂ ਦੱਸੋ ਵੀ ਕੋਟਕਪੂਰੇ ਤੋਂ ਉੱਠ ਕੇ ਤੇ ਪੂਰੀ ਇੰਡਸਟਰੀ ਦੇ ਵਿੱਚ ਧੱਕ ਪਾਉਣੀ, ਇਹ ਥੋੜੇ ਸ਼ਬਦਾਂ ਦੇ ਵਿੱਚ ਦੱਸੋ ਵੀ ਜ਼ਿੰਦਗੀ ਦਾ ਸੰਘਰਸ਼ ਕਿੰਨਾ ਕੁ ਔਖਾ ਰਿਹਾ?
ਹੂੰ ਆਹ ਦੇਖੋ, ਜ਼ਿੰਦਗੀ ਦਾ ਸੰਘਰਸ਼ ਤਾਂ ਬਹੁਤ ਔਖਾ ਰਿਹਾ ਤੇ ਮੇਰਾ ਖਿਆਲ ਆ ਵੀ ਪੂਰੀ ਜ਼ਿੰਦਗੀ ਹੀ ਲਾਤੀ ਸੰਘਰਸ਼ ਤੇ, ਤੇ ਬੜੀ ਮਿਹਰ ਹੋਈ ਹੈ ਵਾਹਿਗੁਰੂ ਦੀ।
ਹੂੰ ਹੂੰ ਹੂੰ
ਸੋ ਤੁਸੀਂ ਦੇਖ ਹੀ ਰਹੇ ਹੋ ਸਾਰੇ ਜਿਹੜਾ ਦਰਸ਼ਕਾਂ ਵੱਲੋਂ ਬਹੁਤ ਸਾਰਾ ਜਿਹੜਾ ਢੇਰ ਸਾਰਾ ਪਿਆਰ ਮਿਲ ਰਿਹਾ, ਮਿਲਿਆ, ਤਾਂ ਇੱਥੋਂ ਤੱਕ ਪਹੁੰਚੇ ਹਾਂ।
ਹੂੰ ਹੂੰ ਹੂੰ
ਔਰ ਵਾਕਈ ਜਿਹੜਾ ਫਲ ਮਿਲਦਾ ਨਾ, ਸੱਚੀ ਮੁੱਚੀ ਬੜਾ ਸਵਾਦ ਹੁੰਦਾ ਫਲ, ਮਜ਼ਾ ਆ ਰਿਹਾ।
ਹੂੰ ਅੱਛਾ। ਤੇ ਜਦੋਂ ਕਿਤੇ ਜਾਂਦੇ ਹੋ ਰਿਸ਼ਤੇਦਾਰੀ ਤੇ ਫਿਰ ਉਦੋਂ ਫੁੱਫੜ ਅੱਗੇ ਫਿਰ ਕੀ ਕੁਛ ਲਿਆਉਂਦੇ ਲਿਆਉਂਦੇ ਕੁੱਕੜ ਕੱਕੜ?
ਮੈਂ ਕਿਹਾ ਜੀ ਸਭ ਕੁਛ ਮਹਾਰਾਜ, ਉਹ ਤਾਂ ਕੁੱਕੜ ਫੁੱਫੜ ਸਭ ਜਿਹੜਾ ਨਾ ਉਹ ਪਹਿਲਾਂ ਹੀ ਤਿਆਰ ਹੁੰਦਾ ਵੀ ਭਾਈ ਆ ਰਹੇ ਆ, ਹਨਾ।
ਹੂੰ
ਪਹਿਲਾਂ ਭਾਵੇਂ ਜਦੋਂ ਬੰਦਾ ਸਟਰਗਲ 'ਚ ਹੁੰਦਾ ਤਾਂ ਉਦੋਂ ਤਾਂ ਨਹੀਂ ਅਗਲਾ, ਉਦੋਂ ਤਾਂ ਅਗਲਾ ਕਹਿੰਦਾ ਨਹੀਂ ਉਹ ਜਿਹੜਾ ਆਪਣਾ ਗਾਉਂਦਾ ਹੈ, ਉਹ ਜਿਹੜਾ ਨਾਟਕ ਕਰਦਾ ਹੈਗਾ, ਨਹੀਂ ਨਹੀਂ ਸਾਡੀ ਤਾਂ ਦੂਰ ਦੀ ਕਿਤੇ ਰਿਸ਼ਤੇਦਾਰੀ ਆ, ਆਪਣਾ ਨਹੀਂ ਹੈਗਾ ਉਹ।
ਹੂੰ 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 ਹੂੰ
ਤੇ ਜਦੋਂ ਬੰਦਾ ਫਿਰ ਕੁਝ ਬਣ ਜਾਂਦਾ, ਫਿਰ ਜਿਹਦੇ ਨਹੀਂ ਵੀ ਹੈਗੇ ਉਹੀ ਕਹਿੰਦੇ ਵੀ ਸਾਡਾ ਫੁੱਫੜ ਹੈ, ਸਾਡਾ ਜੀਜਾ ਹੈ, ਸਾਡੇ ਤਾਏ ਦਾ ਮੁੰਡਾ, ਸਾਡੇ ਚਾਚੇ ਦਾ ਮੁੰਡਾ।
ਹੂੰ ਹੂੰ ਹੂੰ
ਸੋ ਇਹ ਤਾਂ ਦੁਨੀਆ ਤੇ ਜਿਹੜਾ ਬਣਿਆ ਹੀ ਆਇਆ।
ਠੀਕ ਹੈ।
ਤਾਂ ਸੋ ਐਸੀ ਨਹੀਂ, ਮਾਣ ਇੱਜ਼ਤ ਪੂਰਾ ਹਰ ਥਾਂ ਮਿਲਦਾ, ਲੋਕ ਪਿਆਰ ਕਰਦੇ।
ਹੂੰ ਹੂੰ ਅੱਛਾ, ਮੈਨੂੰ ਉਹ ਗੱਲ ਜੀ ਜ਼ਰੂਰ ਸੁਣਾਓ, ਉਹ ਡਾਇਲੌਗ ਜ਼ਰੂਰ ਸੁਣਾਓ ਜਦੋਂ ਤੁਸੀਂ ਕਹਿੰਦੇ ਆ ਵੀ ਫਿਰ ਹੁਣ ਫੁੱਫੜ ਜਾਊਗਾ ਕਾਹਦੇ ਤੇ, ਆ ਤੁਹਾਡੇ ਰਾਜੀ ਜੇ ਕੁੱਕੜ ਤੇ।
ਹਾਂ, ਉਹਦਾ ਖੈਰ ਅੰਬਰਦੀਪ ਨੇ ਬਹੁਤ ਵਧੀਆ ਪਿਆਰੇ ਜਿਹੜੇ ਡਾਇਲੋਗ ਸਾਰੀਆਂ ਫਿਲਮਾਂ ਦੇ ਜਿੰਨੀਆਂ ਕੀਤੀਆਂ ਉਹਦੇ ਨਾਲ, ਤਾਂ ਬਹੁਤ ਵਧੀਆ ਜਿਹੜਾ ਉਹ ਸੀਗਾ ਵੀ ਉਹ ਕਹਿੰਦਾ ਵੀ ਉਹ ਕੋਈ ਕੋਈ ਕਹੀ ਜਾਂਦਾ ਸਾਗ ਬਣਾ ਲਓ, ਕੋਈ ਕਹਿੰਦਾ ਮੂੰਗੀ ਦੀ ਦਾਲ ਧਰ ਲਓ, ਫੁੱਫੜ ਆਇਆ ਹੈ।
ਹੂੰ ਹੂੰ ਹੂੰ
ਤੇ ਪਰ ਉਹ ਫੁੱਫੜ ਦੇਖੀ ਜਾਂਦਾ, ਇਹ ਜਿਹੜੀ ਅਸਲੀ ਗੱਲ ਕਰਨ ਵਾਲੀ ਆ ਉਹ ਕਰਦੇ ਹੀ ਨਹੀਂ ਹੈ ਵੀ ਕੋਈ ਮੂਹਰੇ ਗਾਹਾਂ ਕੁੱਕੜ ਚੋਗਾ ਚੁਗਦੇ ਫਿਰਦੇ ਆ।
ਹੂੰ ਹੂੰ
ਗਾਹਾਂ ਫੁੱਫੜ ਨੂੰ ਫਿਰ ਸੁੱਝੀ ਵੀ ਇਹਨਾਂ ਨੂੰ ਮਾੜੀ ਜਿਹੀ ਟਕੋਰ ਮਾਰਾਂ।
ਹੂੰ
ਉਹ ਕਹਿੰਦਾ ਇਉਂ ਕਰੋ, ਇਹ ਤੁਸੀਂ ਨਾ ਆ ਮੇਰਾ ਘੋੜਾ ਵੱਢ ਲਓ।
ਹੂੰ
ਹੈਂ, ਉਹਦਾ ਫੁੱਫੜਾ ਜੇ ਘੋੜਾ ਵੱਢ ਲਿਆ ਫਿਰ ਜਾਏਗਾ ਕਾਹਦੇ ਤੇ?
ਹੂੰ
ਉਹ ਆਂਦਾ ਆ ਤੁਹਾਡੇ ਰਾਜੀ ਜੇ ਕੁੱਕੜ ਤੇ ਹੈ। ਵਧੀਆ ਡਾਇਲੋਗ, ਬੜਾ ਪਿਆਰ ਮਿਲਿਆ ਬਹੁਤ ਸਾਰੇ ਡਾਇਲੋਗ ਨੂੰ।
ਅੱਛਾ ਭਾਜੀ, ਉਦੋਂ ਤੁਸੀਂ ਨਾ ਪੁਰਾਣੇ ਮਾਹੌਲ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਿਆ।
ਹਾਂ ਹਾਂ।
ਹੁਣ ਕਈ ਵਾਰੀ ਅਸੀਂ ਜਦੋਂ ਦੇਖਦੇ ਹਾਂ ਵੀ ਫਿਲਮ ਪੁਰਾਣੇ ਮਾਹੌਲ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਕਈ ਵਾਰੀ ਬਹੁਤ ਮਿਸਟੇਕਸ ਰਹਿ ਜਾਂਦੀਆਂ ਨੇ ਵੀ ਉਹ ਫੋਨ ਲਈ ਫਿਰਦੇ ਨੇ ਜਾਂ ਹੋਰ ਕੁਝ ਨਵਾਂ ਵਿਖਾ ਦਿੰਦੇ ਨੇ, ਕਈ ਪਿੱਛੇ ਬਿਲਡਿੰਗਾਂ ਵੀ ਦਿਸੀ ਜਾਂਦੀਆਂ ਹੁੰਦੀਆਂ।
ਹੂੰ
ਤਾਂ ਲੱਗਦਾ ਵੀ ਇਹ ਜਿਹੜੀਆਂ ਕੁਝ ਤਕਨੀਕੀ ਘਾਟਾਂ ਨੇ ਇਹ ਕਿਉਂ ਰਹਿ ਜਾਂਦੀਆਂ ਨੇ, ਜਾਂ ਫਿਰ ਕਿਤੇ ਨਾ ਕਿਤੇ ਨਿਰਦੇਸ਼ਕ ਨੇ ਜਿਹੜੇ ਉਹ ਉਸ ਤਰ੍ਹਾਂ ਦੀ ਪਕਿਆਈ ਨਹੀਂ ਲਿਆਉਂਦੇ ਆਪਣੇ ਕੰਮ 'ਚ?
ਹੂੰ ਅ ਦੇਖੋ, ਕਈ ਵਾਰ ਨਾ ਇਸ ਤਰ੍ਹਾਂ ਹੁੰਦਾ ਬਈ ਸ਼ੂਟਿੰਗ ਵਾਲੀ ਜਗ੍ਹਾ ਜਿਹੜੀ ਲੋਕੇਸ਼ਨ ਹੈ, ਹਨਾ, ਜਾਂ ਤਾਂ ਜਿੱਥੇ ਤਾਂ ਹੁੰਦੇ ਆ ਸਟੂਡੀਓ, ਉੱਥੇ ਤਾਂ ਹਾਇਰ ਕੀਤੇ ਹੁੰਦੇ ਸਾਰੇ ਆਰਟਿਸਟ ਕਿ ਤੂੰ ਇੱਥੋਂ ਦੀ ਲੰਘ ਜਾਣਾ ਹੈ, ਤੂੰ ਇੱਥੇ ਖੜ ਕੇ ਗੱਲਾਂ ਕਰਨੀਆਂ, ਤੁਸੀਂ ਉੱਥੇ ਬੈਠੋ ਪਿੱਛੇ, ਉਹ ਹੁੰਦਾ।
ਹੂੰ ਹੂੰ ਹੂੰ
ਜਿੱਥੇ ਕਿਤੇ ਆਪਾਂ ਜਾ ਕੇ ਐਸੀ ਲੋਕੇਸ਼ਨ ਤੇ ਕੰਮ ਕਰਦੇ ਜਿੱਥੇ ਆਪਾਂ ਕੰਟਰੋਲ ਕਰ ਹੀ ਨਹੀਂ ਸਕਦੇ, ਹਨਾ, ਤਾਂ ਉਹ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਅਕਸਰ ਆ ਹੀ ਜਾਂਦੀਆਂ।
ਹੂੰ ਹੂੰ
ਉਹਨੂੰ ਫਿਰ ਵੱਧ ਤੋਂ ਵੱਧ ਇਹ ਪਿੱਛੋਂ ਡੀ ਕਰ ਦਿੰਦੇ ਆ ਵੀ ਉਹਨੂੰ ਜਿਹੜਾ ਹਨਾ, ਤਾਂ ਉਹ ਉਹ ਕਰਕੇ ਆਪਦਾ ਉਹਨਾਂ ਨੇ ਜਿਹੜਾ ਸੀਨ ਹੈ ਉਹ ਲੈਣਾ ਹੁੰਦਾ।
ਹੂੰ
ਪਰ ਮੈਂ ਸਮਝਦਾ ਵੀ ਜਿਹੜੇ ਸਾਡੇ ਦਰਸ਼ਕ ਹੈ ਉਹ ਕੋਈ ਇੰਨੇ ਜ਼ਿਆਦਾ ਆ ਜਿਹੜੇ ਤਾਂ ਹੈਗੇ ਦੇਖੋ ਇਸ ਲਾਈਨ ਦੇ ਬੰਦੇ, ਤਾਂ ਉਹਨਾਂ ਨੂੰ ਤਾਂ ਇਹ ਚੀਜ਼ਾਂ ਨਜ਼ਰ ਆ ਜਾਂਦੀਆਂ, ਉਹ ਪਤਾ ਲੱਗ ਜਾਂਦਾ ਵੀ ਯਾਰ ਉਹ ਪ੍ਰੋਬਲਮ ਆ ਗਈ ਯਾਰ, ਇਹ ਕਿਵੇਂ ਉਹ ਕਿਵੇਂ ਹਨਾ, ਉਹਨਾਂ ਨੂੰ ਪਤਾ ਲੱਗ ਜਾਂਦਾ।
ਹੂੰ ਹੂੰ ਹੂੰ
ਫਿਲਮ ਦੇਖਣ ਵਾਲੇ ਦਰਸ਼ਕਾਂ ਨੂੰ ਇਹਨਾਂ ਨੂੰ ਉਹ ਆਪਦੀ ਕਹਾਣੀ ਚ ਆਪਦੇ ਐਕਟਰਾਂ ਦਾ ਉਹਨਾਂ ਦਾ ਬਸ ਨਜ਼ਰ ਸਾਹਮਣੇ ਹੁੰਦਾ।
ਅੱਛਾ, ਜਿਹੜਾ ਗੁਰਮੀਤਾ ਸ਼ਰਾਬੀ ਹੈ ਹੁਣ ਫਿਰ ਉਹਦਾ ਕੀ ਹਾਲ ਚਾਲ ਹੈ ਹੁਣ?
ਹੂੰ <laughs> ਗੁਰਮੀਤਾ ਸ਼ਰਾਬੀ ਹੁਣ ਸੁਧਰ ਗਿਆ।
ਅੱਛਾ, ਨਹੀਂ ਸ਼ਰਾਬ ਸ਼ਰਾਬ ਮਹਿੰਗੀ ਹੋ ਗਈ।
ਹਾਂ, ਦਾਰੂ <laughs> ਆਏ ਸੀ ਵੀ ਜਿਹੜਾ ਗੁਰਮੀਤੇ ਸ਼ਰਾਬੀ ਵਾਲਾ ਕਰੈਕਟਰ ਮੈਂ ਕਰਦਾ ਸੀ ਨਾ, ਤਾਂ ਉਸ ਕਰੈਕਟਰ ਨੂੰ ਵੀ ਲੋਕਾਂ ਨੇ ਜਿਹੜਾ ਬਹੁਤ ਪਿਆਰ ਦਿੱਤਾ।
ਹਾਂਜੀ। ਹੂੰ
ਹੁਣ ਥੋੜੀ ਜਿਹੀ ਚੇਂਜਿੰਗ ਇਹ ਆ ਗਈ ਹੈ, ਹੁਣ ਕਹਿੰਦੇ ਆ ਵੀ ਮੈਂ ਜੇ ਕਿਤੇ ਕਰਦਾ ਵੀ ਹੈ ਨਾ, ਤਾਂ ਫਿਰ ਅੱਗੋਂ ਕਮੈਂਟ ਆਉਂਦੇ ਆ ਸਾਰੇ ਜਿਹੜੇ ਪਿਆਰ ਕਰਦੇ ਆ ਆਪਾਂ ਨੂੰ ਵੀ ਭਾਜੀ ਆਂਦਾ ਵੀ ਦੇਖੋ ਤੁਸੀਂ ਜਿਹੜਾ ਸ਼ਰਾਬ ਨੂੰ ਆਪਾਂ ਨਹੀਂ ਕਰਨਾ ਹੈਗਾ ਇਸ ਤਰ੍ਹਾਂ, ਹਨਾ, ਤੇ ਵੀ ਤੁਸੀਂ ਤਾਂ ਹਟਾਉਣੇ ਆ ਸਮਾਂ ਦੀ ਵੀ ਤੂੰ ਹੁਣ ਉਹ ਮਤਲਬ ਜਦੋਂ ਮੈਂ ਉਹ ਸ਼ਰਾਬ, ਮੈਨੂੰ ਮੇਰਾ ਕਿਤੇ ਕਿਤੇ ਦਿਲ ਕਰਦਾ ਹੈ ਕਿ ਮੈਂ ਕਰਾਂ ਉਸ ਤਰ੍ਹਾਂ ਦਾ ਗੁਰਮੀਤ ਸ਼ਰਾਬੀ ਵਾਲਾ, ਤਾਂ ਹੁਣ ਉਹ ਮਤਲਬ ਜਿਹੜੇ ਮੇਰੇ ਦਰਸ਼ਕ ਹੈ ਉਹ ਮੈਨੂੰ ਰੋਕ ਦਿੰਦੇ ਆ ਕਿ ਨਹੀਂ ਜੀ ਦੇਖੋ ਤੁਸੀਂ ਇਹ ਕੰਮ ਨਾ ਕਰੋ, ਆਪਾਂ ਇਸ ਚੀਜ਼ ਨੂੰ ਜਿਹੜਾ ਇੰਨਾ ਜ਼ਿਆਦਾ ਨਹੀਂ ਆਪਾਂ ਉਡਾਣ ਦੇਣੀ ਗੀ ਵੀ ਤੁਸੀਂ ਵੀ ਹਾਂ ਬਈ ਸ਼ਰਾਬ ਸ਼ਰਾਬ ਪੀਣੀ ਠੀਕ ਆ ਬਈ, ਬੜਾ ਵੀ ਮੌਜਾਂ ਲੈਂਦਾ ਗੁਰਮੀਤਾ ਤਾਂ, ਹਨਾ।
ਹੂੰ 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 ਹਾਂ।
ਉਹ ਇਹ ਇਸੇ ਕਰੈਕਟਰਾਂ ਤੋਂ ਵੀ ਰੋਕ ਦਿੰਦੇ ਆ। ਉਹ ਤਾਂ ਮੈਨੂੰ ਪੱਗ ਲਾਹ ਕੇ ਵੀ ਮਤਲਬ ਜਿਹੜਾ ਮੋਨੇ ਦਾ ਆਉਂਦਾ ਜੀ, ਨਹੀਂ ਮੋਨਾ ਐਂ ਕਰੋ, ਦੇਖੋ ਜੀ ਤੁਸੀਂ ਆਪਦਾ ਜਿਹੜਾ ਨਾ ਉਹ ਪੱਗ 'ਚ ਕਰੈਕਟਰ ਕਰੋ, ਉਹ ਕਿਉਂਕਿ ਉਹ ਲੋਕ ਪਿਆਰ ਕਰਦੇ ਆ, ਉਹ ਜਿਸ ਤਰ੍ਹਾਂ ਦਾ ਮੈਨੂੰ ਦੇਖਣਾ ਚਾਹੁੰਦੇ ਆ ਤਾਂ ਉਸ ਤਰ੍ਹਾਂ ਦੇ ਉਹ ਤੇ ਜ਼ਾਹਿਰ ਹੈ ਜੋ ਲੋਕਾਂ ਨੇ ਪਿਆਰ ਦਿੱਤਾ ਤਾਂ ਆਪਾਂ ਲੋਕਾਂ ਦੇ ਮਗਰ ਹੀ ਲੱਗਣਾ, ਜੋ ਉਹ ਕਹਿਣਗੇ ਉਸੇ ਤਰ੍ਹਾਂ ਦਾ ਕਰਨਾ।
ਹੂੰ ਅੱਛਾ।
ਮੈਂ ਕਦੇ ਗੁੱਸਾ ਨਹੀਂ ਕੀਤਾ ਕਦੇ ਕਿਸੇ ਦਾ।
ਅੱਛਾ, ਗੁਰਮੀਤ ਤੇ ਸ਼ਰਾਬੀ ਦੀ ਕੋਈ ਗੱਲ ਤਾਂ ਸੁਣਾਓ ਫਿਰ ਗੁਰਮੀਤ।
ਬਸ ਨਹੀਂ, ਗੁਰਮੀਤ ਤੇ ਸ਼ਰਾਬੀ ਦੀ ਹੁਣ ਤਾਂ ਮੈਂ ਕੀ ਆਪਣਾ ਜਗ੍ਹਾ ਇਸ ਤਰ੍ਹਾਂ ਗੁਰਮੀਤ ਤੇ ਸ਼ਰਾਬੀ ਤੋਂ ਪਹਿਲੀਆਂ ਜਿਹੜੀਆਂ ਮੈਂ ਵੀਡੀਓ ਕਰਦਾ ਹੁੰਦਾ ਸੀ ਨਾ, ਤਾਂ ਉਹਦੇ ਤੇ ਅਕਸਰ ਹੀ ਮਤਲਬ ਜਿਹੜਾ ਗੁਰਮੀਤ ਜਿਵੇਂ ਘਾਲਾ ਮਾਲਾ ਦੇ ਮੈਂ ਪੰਜ ਪਾਰਟ ਬਣਾਏ, ਤਾਂ ਉਹਦੇ ਚ ਕਿਤੇ ਨਾ ਕਿਤੇ ਮੈਂ ਗੁਰਮੀਤ ਤੇ ਸ਼ਰਾਬੀ ਨੂੰ ਜਿਹੜਾ ਉਭਾਰ ਹੀ ਲੈਂਦਾ ਹੁੰਦਾ ਸੀ ਅਕਸਰ ਹੀ, ਤਾਂ ਵੀ ਜਿਹੜਾ ਕੋਈ ਸ਼ਰਾਬੀਆਂ ਦਾ ਕੋਈ ਅਮਲੀਆਂ ਦਾ, ਕਿਉਂਕਿ ਥੀਏਟਰ ਦੇ ਨਾਲ ਰਿਲੇਟਡ ਆ ਅਸੀਂ, ਸੋ ਇਸ ਕਰਕੇ ਅਸੀਂ ਜਿਹੜਾ ਸੰਭਾਲ ਲੈਂਦੇ ਸੀ ਉਹ, ਤਾਂ ਉਸੇ ਤਰ੍ਹਾਂ ਦਾ ਜਿਹੜਾ ਕਰੈਕਟਰ ਕਰਦੇ ਰਹਿੰਦੇ ਸੀ।
ਹਾਂ ਹਾਂ ਹਾਂਜੀ। ਹੂੰ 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 ਹੂੰ
ਪਰ ਹੁਣ ਤਾਂ ਸੱਚੀ ਮੁੱਚੀ ਮੈਨੂੰ ਕਾਫੀ ਚਿਰ ਹੋ ਗਿਆ ਬਈ ਨਹੀਂ ਮੈਂ ਕਰਦਾ ਨਹੀਂ, ਮੈਨੂੰ ਪਤਾ ਵੀ ਨਹੀਂ ਯਾਰ ਕਰਨ ਨਹੀਂ ਦੇਣਾ ਹੈਗਾ ਲੋਕਾਂ ਨੇ ਦਾਰੂ ਦੂਰੂ ਦਾ।
ਹੂੰ ਅੱਛਾ। ਅੱਛਾ।
ਹਾਂ ਵੈਸੇ ਪਿਆ ਪਿਆ ਆਏ ਵੀ ਗੁਰਮੀਤ ਤੇ ਸ਼ਰਾਬੀ ਵਾਸਤੇ ਮਸਾਲਾ ਜੇ ਇਕੱਠਾ ਕਰਨਾ ਚਾਹੀਏ ਤਾਂ ਬੜਾ ਮਸਾਲਾ ਪਿਆ ਹੈ, ਪਰ ਨਹੀਂ ਮੈਂ ਚਾਹੁੰਦਾ ਕਿ ਨਹੀਂ ਯਾਰ ਜੇ ਮੇਰੇ ਦਰਸ਼ਕ ਪਸੰਦ ਨਹੀਂ ਕਰਦੇ ਤਾਂ ਨਹੀਂ ਕਰਨਾ।
ਹੂੰ ਹੂੰ ਅੱਛਾ, ਜਦੋਂ ਤੁਹਾਡਾ ਵਿਆਹ ਹੁੰਦਾ ਫਿਰ ਉਦੋਂ ਤੁਸੀਂ ਇਸ ਫੀਲਡ ਦੇ ਵਿੱਚ ਹੀ ਸੀ?
ਹਾਂ ਬਿਲਕੁਲ, ਮੈਂ ਇਸ ਫੀਲਡ, ਅੱਛਾ ਵਿਆਹ ਦੀ ਤਾਂ ਗੱਲ ਇਉਂ ਹੈ ਵੀ ਵਿਆਹ ਤਾਂ ਘਰ ਦੇ ਕਹਿੰਦੇ ਓਏ ਤੂੰ ਵਿਆਹ ਵੂਹ ਕਰਾਉਣਾ ਹੈ, ਤੂੰ ਕੰਮ ਕਰ ਲਾ ਬਹਿ ਕੇ, ਸੋਨੇ ਚਾਂਦੀ ਦਾ ਕੰਮ ਹੈ, ਇੱਥੇ ਬਹਿ ਕੇ ਸੋਨਾ ਚਾਂਦੀ ਵੇਚ, ਕਿਹੜੇ ਕੰਮਾਂ 'ਚ ਪਿਆ ਤੂੰ।
ਹੂੰ ਹੂੰ
ਪਰ ਕਿੱਥੇ ਹੁਣ ਜਿਹੜੀ ਮੇਰੇ ਅੰਦਰ ਤਾਂ ਚੰਗਿਆੜੀ ਸੀ ਹਨਾ, ਅੱਗ ਸੀ, ਉਹ ਤਾਂ ਮਤਲਬ ਲੱਗੀ ਹੋਈ ਸੀ।
ਹੂੰ ਹੂੰ
ਤਾਂ ਘਰਦੇ ਕਹਿੰਦੇ ਤੂੰ ਇੱਥੇ ਬੈਠ। ਫੇਰ ਭਾਈ ਮੈਨੂੰ ਦੋ ਕੁ ਸਾਲ ਦੁਕਾਨ ਤੇ ਬਹਾਇਆ, ਉਦੋਂ ਨੂੰ ਭਾਈ ਕੁੜੀ ਵਾਲੇ ਆ ਗਏ ਦੇਖਣ ਵਾਲੇ, ਪੱਕ ਠੱਕ ਹੋ ਗਈ, ਵਿਆਹ ਹੋ ਗਿਆ।
ਹੂੰ ਹੂੰ ਹੂੰ
ਮੈਂ ਕਿਹਾ ਹੁਣ ਵਿਆਹ ਹੋ ਗਿਆ, ਲੈ ਮੈਂ ਕਿਹਾ ਹੁਣ ਤਾਂ ਹੁਣ ਨਹੀਂ ਘਰਦੇ ਕੁਛ ਕਹਿੰਦੇ ਹਨਾ।
ਹੂੰ ਹੂੰ
ਫਿਰ ਉਹ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨਾ ਮੁੜ ਕੇ ਜਦੋਂ ਵਿਆਹ ਹੋ ਜਾਂਦਾ, ਤਾਂ ਫਿਰ ਮੈਂ ਮਤਲਬ ਇਸ ਇਹ ਘਰ ਦੇ ਮੈਨੂੰ ਗਾਲਾਂ ਵੀ ਬਹੁਤ ਕੱਢਦੇ ਰਹੇ, ਦਿੰਦੇ ਰਹੇ, ਪਰ ਮੈਂ ਇਸ ਲਾਈਨ ਦਾ ਨਾ ਦੀਪ ਖਹਿੜਾ ਨਹੀਂ ਛੱਡਿਆ, ਮੈਂ ਲੱਗਾ ਹੀ ਰਿਹਾ।
ਹੂੰ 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 ਅੱਛਾ।
ਮਤਲਬ ਨਾਟਕ ਵੀ ਕਰਦੇ ਰਹੇ ਹਨਾ, ਸਿੰਗਿੰਗ ਵੀ ਕਰਦਾ ਰਿਹਾ, ਤੇ ਤੋਂ ਇਸ ਲਾਈਨ ਦਾ ਮੈਂ ਕੁਛ ਨਾ ਕੁਛ ਕੁਛ ਨਾ ਕੁਛ ਕਰਦਾ ਹੀ ਰਿਹਾ, ਕਰਦਾ ਰਿਹਾ।
ਹੂੰ ਹੂੰ ਅੱਛਾ।
ਤੇ ਅਖੀਰ ਜਿਹੜੀਆਂ ਫਿਰ ਮੈਨੂੰ ਕੁਛ ਫਿਲਮਾਂ ਵੀ ਐਸੀਆਂ ਜਿਹੜੀਆਂ ਮਿਲਦੀਆਂ ਰਹੀਆਂ, ਤਾਂ ਜਦੋਂ ਫਿਲਮਾਂ ਕੁਛ ਮਿਲਣ ਲੱਗ ਗਈਆਂ ਫਿਰ ਘਰ ਦੇ ਵੀ ਸ਼ਾਂਤ ਹੋ ਗਏ ਹੈਂ ਵੀ ਹੁਣ ਕੁਛ ਕਰ ਰਿਹਾ ਠੀਕ ਹੈ, ਨਾ ਜਾਂ ਇਹਦਾ ਬਣ ਰਿਹਾ।
ਹੂੰ ਹੂੰ ਅੱਛਾ।
ਨਹੀਂ, ਫਿਰ ਉਦੋਂ ਗਿਫਟ ਦੇ ਵਿੱਚ ਫਿਰ ਕੀ ਦੇਣਾ ਤੁਸੀਂ, ਜਦੋਂ ਮੰਨ ਕੇ ਚਲੋ ਤੁਹਾਡੀ ਵਾਈਫ ਨੂੰ, ਮੰਨ ਕੇ ਚਲੋ ਤੁਹਾਡਾ ਵਿਆਹ ਹੋ ਗਿਆ, ਤੁਸੀਂ ਕਿਹਾ ਵੀ ਚਾਰ ਪੈਸੇ ਵੀ ਆਉਣ ਲੱਗ ਪਏ, ਫਿਰ ਪਤਾ ਹੁੰਦਾ ਸੀ ਵੀ ਹੁਣ ਸ਼ੂਟਿੰਗ ਤੇ ਤਾਂ ਦਸ ਦਿਨ ਲੱਗ ਗਏ, ਵੀ ਜਦੋਂ ਜਾਵਾਂਗੇ ਤਾਂ ਘਰ ਵਾਲੀ ਨੇ ਗੁੱਸੇ ਹੋਣਾ, ਫਿਰ ਉਦੋਂ ਕਿਹੜਾ ਤੋਹਫਾ ਲਿਜਾ ਕੇ ਫਿਰ ਤੁਸੀਂ ਕਹਿ ਦਿੰਦੇ ਸੀ ਆ ਪਰਦੇ ਜਿਹੇ ਨਾਲ ਫੜਾ ਦਿੰਦੇ ਸੀ ਵੀ ਚਲੋ ਜੀ, ਫਿਰ ਸਾਰੇ ਹੱਸਦੇ ਹੀ ਬਾਹਰ ਆਉਂਦੇ ਸੀ?
ਹਾਂ ਹੂੰ ਹਾਂ ਹੂੰ ਉਹਦਾ ਖੈਰ ਉਹਨੂੰ ਤਾਂ ਕਿਸੇ ਚੀਜ਼ ਦੀ ਮੈਂ ਕਮੀ ਨਹੀਂ ਰਹਿਣ ਦਿੱਤੀ।
ਅੱਛਾ।
ਤੇ ਗੱਲ ਇਹ ਆ ਵੀ ਕੁਰਬਾਨੀ ਉਹ ਭਾਗਾਂ ਵਾਲੀ ਦੀ ਵੀ ਬੜੀ ਵੱਡੀ ਹੈ, ਤੇ ਉਹਨੇ ਮੇਰਾ ਬਹੁਤ ਸਾਥ ਦਿੱਤਾ ਔਰ ਹੁਣ ਵੀ ਸਾਥ ਜਿਹੜਾ ਉਹ ਮਤਲਬ ਦੇ ਰਹੀ ਹੈ ਪੂਰਾ।
ਹੂੰ ਹੂੰ ਹੂੰ
ਮੈਂ ਸਮਝਦਾ ਵੀ ਜਿਸ ਬੰਦੇ ਨੂੰ ਘਰ ਵੱਲੋਂ ਤੇ ਘਰ ਵਾਲੀ ਵੱਲੋਂ ਠੰਡੀ ਹਵਾ ਆਉਂਦੀ ਹੈ ਨਾ, ਬਸ ਉਹਦੀ ਲਾਈਫ ਜਿੰਗਾ ਲਾਲਾ।
ਹੂੰ ਅੱਛਾ।
ਹਾਂ
ਤੇ ਲਾਈਫ ਤਾਂ ਠੀਕ ਹੈ, ਪਰ ਜਦੋਂ ਤੁਸੀਂ ਛੜੇ ਵਾਲਾ ਕਰੈਕਟਰ ਕਰਦੇ ਹੋ ਉਦੋਂ ਬੜਾ ਤੁਹਾਡੇ ਅੰਦਰ ਦਾ ਜਿਹੜਾ ਕਲਾਕਾਰ ਬਾਹਰ ਆਉਂਦਾ।
ਹਾਂ
ਕਦੇ ਕਿਸੇ ਜਨਾਨੀ ਨੇ ਜਾਂ ਕਿਸੇ ਔਰਤ ਨੇ ਨਹੀਂ ਕਿਹਾ ਵੀ ਤੁਹਾਨੂੰ ਜਦੋਂ ਓਰੀਜਨਲ ਲਾਈਫ ਦੇ ਵਿੱਚ ਵੇਖਦੇ ਆ, ਜਾਂ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਸੋਨੇ ਦੀ ਦੁਕਾਨ ਆ, ਤਾਂ ਫਿਰ ਬੀਬੀਆਂ ਡਰਦੀਆਂ ਜਿਹੀਆਂ ਪੁੱਛਦੀਆਂ ਹੋਣੀਆਂ ਵੀ ਬਾਈ ਰਿਸ਼ਤਾ ਰੁਸ਼ਤਾ ਕਰਾ ਦਈਏ ਕਿਤੋਂ ਆਸੇ ਪਾਸੇ?
ਹਾਂ ਹੂੰ ਹੂੰ ਹਾਂ, ਮੈਂ ਕਿਹਾ ਜੀ ਤੁਸੀਂ ਪੁੱਛੋ ਨਾ, ਗੱਲ ਛੜੇ ਦੀ ਤਾਂ ਹੀ ਹੁੰਦੀ ਹੈ ਵੀ ਜਦੋਂ ਬੰਦਾ ਵਿਆਹਿਆ ਜਾਂਦਾ, ਉਹਨੂੰ ਵਿਆਹੇ ਨੂੰ ਜਦੋਂ ਪੰਜ ਸੱਤ ਦਸ ਸਾਲ ਹੋ ਜਾਂਦੇ ਆ, ਫਿਰ ਉਹਦਾ ਜੀਅ ਕਰਦਾ ਵੀ ਯਾਰ ਜੇ ਛੜੇ ਹੁੰਦੇ ਨਜ਼ਾਰਾ ਆ ਜਾਂਦਾ, ਹਨਾ।
ਹਾਂ। ਹੂੰ ਹਾਂ।
ਤੇ ਉਹ ਹੁਣ ਫਿਲਮ 'ਚ ਰੋਲ ਕਰਕੇ ਸੰਤੁਸ਼ਟੀ ਪ੍ਰਾਪਤ ਕਰ ਲਈਦੀ ਹੈ। ਤੇ ਬਾਕੀ ਜਿਹੜਾ ਇਹ ਪੁੱਛਦੀਆਂ ਬਾਕੀ ਬੁੜੀਆਂ, ਮੈਂ ਕਈ ਵਾਰ ਗੱਲ ਸੁਣਾਉਣਾ ਵੀ ਹੁੰਦਾ ਇਹ, ਤੇ ਵੀ ਉਹ ਬੁੜੀ ਮੈਨੂੰ ਇੱਕ ਆਪਣਾ ਮਿਲੀ ਤਾਂ ਕਹਿੰਦੀ ਬਾਈ ਇੱਕ ਗੱਲ ਪੁੱਛਾਂ?
ਹੂੰ ਹੂੰ ਅੱਛਾ।
ਮੈਂ ਕਿਹਾ ਪੁੱਛੋ। ਤੇ ਵੀ ਤੂੰ ਆਂਦੀ ਸੱਚੀ ਮੁੱਚੀ ਸੜਾ?
ਹੂੰ
ਤੇ ਮੈਂ ਕਿਹਾ ਜੀ ਮੈਂ ਮੈਂ ਕਿਹਾ ਵੀ ਨਹੀਂ, ਮੈਂ ਮੈਂ ਕਿਹਾ ਨਹੀਂ ਜੀ ਨਹੀਂ, ਮੈਂ ਛੜਾ ਨਹੀਂ, ਮੈਂ ਕਿਹਾ ਵਿਆਹਿਆ ਵਰਿਆ, ਦੋ ਬੇਟੇ ਆ ਮੇਰੇ।
ਹਾਂ ਹਾਂ ਹੂੰ ਅੱਛਾ।
ਮੈਂ ਹੂੰ ਉਹੀ ਕਰਦਾ, ਮੈਨੂੰ ਸਾਰਾ ਪਤਾ, ਛੜਾ ਹੀ ਹੈ ਤੂੰ। ਮੈਂ ਕਿਹਾ ਨਹੀਂ ਨਹੀਂ, ਮੈਂ ਤੁਹਾਨੂੰ ਕਹਿੰਦੀ ਮੈਂ ਤਾਂ ਬੰਦੇ ਦੀ ਅੱਖ ਦੇਖ ਕੇ ਪਛਾਣ ਜਾਂਦੀ ਹੈ ਵੀ ਇਹ ਬੰਦਾ ਛੜਾ।
ਹੂੰ ਹੂੰ
ਮੈਂ ਕਿਹਾ ਅੱਖ ਦੇਖ ਕੇ ਸਿਆਣ ਜਾਂਦੀ? ਮੈਂ ਕਿਹਾ ਉਹ ਕਿਵੇਂ ਬਈ?
ਹੂੰ
ਕਹਿੰਦੀ ਅਖੇ ਵੀ ਜਿਹੜੀ ਨਾ ਆਪਣਾ ਵੀ ਮਤਲਬ ਛੜੇ ਬੰਦੇ ਦੀ ਬਾਈ ਜਿਹੜੀ ਅੱਖ ਹੁੰਦੀ ਹੈ ਨਾ, ਉਹ ਮਤਲਬ ਵੀ ਅੱਖ ਨਾ ਲੁੱਚੀ ਜੀ ਅੱਖ ਹੁੰਦੀ ਹੈ, ਉਹ ਤੇਰੀ ਹੈਗੀ ਆਂਦੀ।
ਹੂੰ
ਉਹ ਤੇਰਾ ਭਲਾ ਹੋ ਜੇ। ਛੜੇ ਵਾਲੀਆਂ ਵੀ ਇਸ ਤਰ੍ਹਾਂ ਵੀ ਹਜੇ ਲੋਕਾਂ ਨੂੰ ਇਹ ਵਹਿਮ ਹੈ, ਲੋਕਾਂ ਨੂੰ ਇਹ ਭੁਲੇਖਾ ਹੈ ਕਿ ਜਿਹੜਾ ਹਜੇ ਇਹ ਛੜਾ ਹੀ ਹੈ, ਜਾਂ ਜਿਹੜਾ ਛੜੇ ਦੇ ਰੋਲ ਤੇ ਇਹਨੂੰ ਲੈਂਦੇ ਆ ਵਾਰੀ ਵਾਰੀ ਤੇ ਲੱਗਦਾ ਵੀ ਇਹ ਛੜਾ ਹੀ ਹੈ।
ਹਾਂ ਹਾਂ ਹੂੰ। ਤੇ ਫਿਰ ਐਂ ਵੀ ਕਦੇ ਕਦੇ ਪੁੱਛਣ ਤਾਂ ਲੱਗ ਹੀ ਪੈਂਦੀਆਂ ਹੋਣੀਆਂ ਬੀਬੀਆਂ, ਪਰ ਹੁਣ ਤਾਂ ਚਲੋ ਬਹੁਤ ਲੋਕਾਂ ਨੂੰ ਕਲੀਅਰ ਹੋ ਜਾਊਗਾ ਵੀ ਭਾਜੀ ਦੇ ਦੋ ਬੇਟੇ ਆ ਬਾਈ, ਵਿਆਹ ਹੋਇਆ ਵਾ, ਹੁਣ ਪੁੱਛਣੋਂ ਘਟ ਜਾਣਗੇ।
ਹਾਂ, ਬਸ ਹੁਣ ਤਾਂ ਲੋਕਾਂ ਨੂੰ ਕੁਝ ਪਤਾ ਵੀ ਲੱਗ ਗਿਆ, ਕਿਉਂਕਿ ਮੈਂ ਅਕਸਰ ਮੀਡੀਆ ਤੇ ਜਿਹੜਾ ਪਾਉਂਦਾ ਹੀ ਰਹਿੰਦਾ ਕਿ ਮੇਰੇ ਬੇਟੇ ਆ, ਇਹਨਾਂ ਦਾ ਜਨਮ ਦਿਨ ਅੱਜ ਹੈ ਨਾ, ਤੇ ਇਹ ਮੇਰੇ ਮੈਸੇਜ ਹੈ, ਸਾਡੇ ਆਪ ਦੀ ਫੈਮਿਲੀ ਦੀ ਵੀ ਪਾਉਂਦੇ ਰਹਿੰਦੇ ਆ।
ਹਾਂ। ਹੂੰ
ਤੇ ਬਸ ਫਿਰ ਉਹ ਇਹਦੇ ਨਾਲ ਲੋਕਾਂ ਦਾ, ਪਰ ਫਿਰ ਵੀ ਜਿਨ੍ਹਾਂ ਦੇ ਜਿਹੜੇ ਮੀਡੀਆ ਨਾਲ ਇੰਨਾ ਨਹੀਂ ਜੁੜੇ, ਤਾਂ ਇਹ ਜ਼ਰੂਰੀ ਨਹੀਂ ਕਿ ਜੋ ਤੁਸੀਂ ਮੀਡੀਆ ਦੇ ਉੱਪਰ ਪਾਇਆ, ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਪਾਇਆ, ਤਾਂ ਉਹ ਹਰ ਬੰਦਾ ਹੀ ਦੇਖੂਗਾ।
ਹੂੰ ਹੂੰ
ਨਹੀਂ ਵੀ ਕਈ ਦੇਖਦੇ ਗਾ ਜਿਹੜੇ ਪਿੰਡਾਂ ਦੇ ਵਿੱਚ ਆ, ਤਾਂ ਉਹਨਾਂ ਨੂੰ ਤਾਂ ਹਜੇ ਆਈ ਆ ਵੀ ਇਹ ਪਤਾ ਨਹੀਂ ਕੌਣ ਹੈ, ਕਿੱਥੋਂ, ਕਿਵੇਂ।
ਹਾਂ
ਹੁਣ ਮੈਂ ਜਦੋਂ ਕਈ ਵਾਰੀ ਆਪਦੀ ਸ਼ੌਪ ਤੇ ਬਹਿ ਜਾਂਦਾ ਜਾ ਕੇ ਕੋਟਕਪੂਰੇ, ਤੇ ਉਦੋਂ ਫਿਰ ਉਹ ਸਾਰੀਆਂ ਉੱਤੇ ਕੋਈ ਫੋਟੋ ਖਿਚਾਉਣ ਆ ਰਿਹਾ, ਕੋਈ ਮਤਲਬ ਉਹ ਮਿਲਣ ਆ ਰਿਹਾ, ਫਿਰ ਗੱਲਬਾਤ ਕਰਦੇ ਆ, ਫਿਰ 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 ਉਹ ਵੀ ਗਾਹਾਂ ਤੇਰੇ ਵਾਂਗੂ ਇੰਟਰਵਿਊ ਲੈਣ ਲੱਗ ਜਾਂਦੇ, ਬਾਈ ਜੀ ਫਿਰ ਤੁਸੀਂ ਇਹ ਕੰਮ ਕਦੋਂ ਸ਼ੁਰੂ ਕੀਤਾ?
ਹਾਂ ਹੂੰ।
ਹਾਂਜੀ, ਫਿਰ ਕਈ ਤਾਂ ਆ ਕੇ ਪੁੱਛਦੇ ਆ, ਤੇ ਆਪਣਾ ਯਾਰ ਪੈਸਾ ਪੂਸਾ ਤੁਹਾਨੂੰ ਚੰਗਾ ਬਣ ਜਾਂਦਾ ਫਿਰ ਇਹਦੇ 'ਚ?
ਹੂੰ।
ਮੈਂ ਕਿਹਾ ਜੀ ਵੀ ਪੈਸਾ ਬਹੁਤ ਹੈ।
ਹਾਂ।
ਅੱਛਾ, ਤੇ ਯਾਰ ਸਾਡੇ ਵਾਲੇ ਦੋ ਵਿਹਲੇ ਫਿਰਦੇ ਉਹਨਾਂ ਨੂੰ ਲੈ ਜਾ। ਹੈਂ। ਉਹ ਮੈਂ ਕਿਹਾ ਮਹਾਰਾਜ ਵਿਹਲੇ ਫਿਰਦੇ ਆਏ ਨਹੀਂ, ਅਸੀਂ ਜ਼ਿੰਦਗੀਆਂ ਗਵਾਈਆਂ, ਜ਼ਿੰਦਗੀਆਂ ਲਾਈਆਂ ਇੱਥੇ, ਦਾਅ ਤੇ ਲਾਈ ਹੈ ਜ਼ਿੰਦਗੀ, ਤਾਂ ਮੈਂ ਕਿਹਾ ਆ ਕੇ ਇਹ ਗੱਲ ਬਣਦੀ ਹੈ।
ਹਾਂ। ਹਾਂ। ਹੂੰ। ਹੂੰ।
ਅੱਛਾ ਠੀਕ ਆ ਫਿਰ ਆਓ ਵੀ। ਮੈਂ ਕਿਹਾ ਤਾਂ ਮੈਂ ਤਾਂ ਕਿਤੇ ਆਈਂ ਮਿਲ ਜਾਂਦਾ ਯਾਰ ਕੰਮ ਹੈ ਜੀ ਆਈਂ ਬਹੁਤ ਮੈਂ ਜ਼ਿੰਦਗੀ ਗਵਾਉਣੀ ਪੈਂਦੀ ਹੈ, ਦਾਅ ਤੇ ਲਾਉਣੀ ਪੈਂਦੀ ਹੈ।
ਅੱਛਾ।
ਹਾਂ, ਫੇਰ ਬਾਜ਼ੀ ਮਾਰ ਆਉਂਦੀ ਹੱਥ।
ਕਈ ਲੋਕ ਇਹ ਵੀ ਕਹਿੰਦੇ ਆ ਵੀ ਗੁਰਮੀਤ ਸਾਜਨ ਸ਼ਾਇਦ ਤਾਂ ਦੁਕਾਨ ਤੇ ਬੈਠਦਾ ਵੀ ਜਿਹੜਾ ਮਿਲਣ ਆਉਂਦਾ ਉਹਦੇ ਉਂਗਲੀ ਉਂਗਲੀ ਛਾਪ ਵੀ ਪਾ ਦਿੰਦਾ, ਨਾਲੇ ਕਹਿੰਦਾ ਵੀ ਚੱਲ ਪੈਸੇ ਤਾਂ ਇੱਧਰੋਂ ਵੀ ਬਣ ਜਾਣਗੇ।
ਦੇਖੋ ਗੱਲ ਇਹ ਹੈ ਵੀ ਜਿਹੜਾ ਪਿਤਾ ਪੁਰਖੀ ਕੰਮ ਹੈ, ਇਹ ਹਰ ਬੰਦੇ ਨੂੰ ਆਉਣਾ ਚਾਹੀਦਾ ਹੈ, ਜ਼ਰੂਰੀ ਹੈ।
ਹਾਂ। ਹੂੰ।
ਉਹਦੇ 'ਚ ਕੋਈ ਸੰਗ ਨਾ ਮੰਨੋ ਕਿ ਯਾਰ ਨਹੀਂ ਨਹੀਂ ਮੈਂ ਤਾਂ ਪੜ੍ਹਿਆ ਲਿਖਿਆ ਤੇ ਮੈਂ ਯਾਰ ਮੈਂ ਇਹ ਕੰਮ ਕਰੂੰਗਾ। ਨਹੀਂ, ਕੰਮ ਜ਼ਰੂਰ ਸਿੱਖੋ, ਕੰਮ ਜੋ ਹੋਰ ਮਰਜ਼ੀ ਕਰ ਲਓ, ਪਰ ਜਿਹੜਾ ਤੁਹਾਡਾ ਪਿਤਾ ਪੁਰਖੀ ਕੰਮ ਹੈ ਉਹ ਤੁਸੀਂ ਜ਼ਰੂਰ ਸਿੱਖੋ।
ਹੂੰ। ਹੂੰ।
ਬਹੁਤਾ ਸਿੱਖੋ, ਥੋੜ੍ਹਾ ਸਿੱਖੋ, ਸਿੱਖੋ ਜ਼ਰੂਰ।
ਹੂੰ। ਹੂੰ।
ਤੁਹਾਡੇ ਉਹ ਹੱਥ ਵਿੱਚ ਗੁਰ ਹੋਣਾ ਚਾਹੀਦਾ। ਜ਼ਿੰਦਗੀ 'ਚ ਤੁਹਾਡੇ ਉਹ ਕਿਸੇ ਵੇਲੇ ਵੀ ਕੰਮ ਆ ਸਕਦਾ, ਤੁਸੀਂ ਕਿਸੇ ਵੇਲੇ ਵੀ ਉਹ ਤੋਂ ਕੰਮ ਲੈ ਸਕਦੇ ਹੋ।
ਹੂੰ।
ਸੋ ਇਸ ਕਰਕੇ ਜਿਹੜਾ ਪਿਤਾ ਪੁਰਖੀ ਕੰਮ ਹੈ ਉਹ ਮੈਨੂੰ ਆਉਂਦਾ।
ਹੂੰ।
ਸੋ ਮੈਂ ਜਿਹੜਾ ਜਾ ਕੇ ਸ਼ੌਪ ਤੇ ਬੈਠਦਾ ਤਾਂ ਫਿਰ ਛੱਲੇ ਮੁੰਦੀਆਂ ਵੀ ਪਾਈ ਦੀਆਂ, ਕੋਕੇ ਵੀ ਪਾਈ ਦੇ ਹੈ, ਹੈਨਾ।
ਹੂੰ। ਹੂੰ। ਹੂੰ।
ਸੋ ਸਭ ਐਂ ਜਿਹੜੇ ਖੁਸ਼ ਹੋ ਕੇ ਜਾਂਦੇ ਸਾਰੇ ਗਾਹਕ।
ਹੂੰ।
ਹਾਂ, ਔਰ ਇਹ ਵੀ ਤਾਂ ਹੋ ਜਾਂਦਾ ਕਿ ਆਹ ਮੈਂ ਜਿਹੜੀ ਚੀਜ਼ ਹੈ ਮੈਂ ਗੁਰਮੀਤ ਸਾਜਨ ਤੋਂ ਫਿਲਮਾਂ ਵਾਲੇ ਤੋਂ ਲੈ ਕੇ ਆਈ ਹਾਂ, ਫੁੱਫੜ ਤੋਂ ਜਾਂ ਛੜੇ ਤਾਏ ਤੋਂ, ਉਹ ਤੋਂ ਲੈ ਕੇ ਆਈ ਹਾਂ।
ਹੂੰ। ਅੱਛਾ, ਲੰਡਿਆਂ ਵਾਲੇ ਦੀ ਦੁਕਾਨ ਵੱਜਦੀ ਆ ਤੁਹਾਡੀ।
ਹਾਂ, ਲੰਡਿਆਂ ਵਾਲੇ ਦੀ ਦੁਕਾਨ, ਲੰਡਿਆਂ ਵਾਲੇ ਦੀ ਦੁਕਾਨ, ਕੋਟ ਕਪੂਰਾ, ਹੈ ਜੀ, ਸ਼ਾਸਤਰੀ ਮਾਰਕੀਟ, ਬਿਲਕੁਲ ਜੀ ਬਿਲਕੁਲ।
ਹਾਂ। ਸ਼ਾਸਤਰੀ ਮਾਰਕੀਟ। ਹਾਂ। ਤੇ ਕਦੇ ਜਿਹੜੇ ਸੁਨਿਆਰੇ ਹੁੰਦੇ ਨੇ ਉਹ ਆ ਨਗ ਨੁਗ ਜੇ ਵੀ ਬੜੇ ਕਰਦੇ ਹੁੰਦੇ ਨੇ ਵੀ ਨੀਲਮ ਨਗ ਇਹ ਠੰਡਾ ਹੁੰਦਾ ਐ ਕੁਛ, ਤੁਹਾਡੇ ਕੋਲੇ ਵੀ ਫਿਰ ਆ ਜਾਂਦੇ ਨੇ ਕਿ ਠੰਡਾ ਰੱਖੋ?
ਹੂੰ ਹਾਂ, ਦੇ ਦੇਖੋ ਜੀ ਗੱਲ ਇਹ ਹੈ ਵੀ ਆਉਂਦੇ ਆ, ਠੀਕ ਹੈ, ਪਰ ਸੱਚੀ ਮੁੱਚੀ ਮੈਂ ਤੁਹਾਨੂੰ ਦੱਸਦਾ, ਮੈਂ ਉਹਨੂੰ ਕਹਿਣਾ ਹੁੰਦਾ, ਮੈਂ ਕਿਹਾ ਦੇਖੋ ਆਹ ਨਗ ਮੇਰੇ ਵੀ ਪਾਇਆ ਹੈ, ਠੀਕ ਹੈ, ਐਸੀ ਨਹੀਂ ਗੱਲ ਮੈਂ ਕਿਹਾ ਮੈਂ ਤੁਹਾਨੂੰ ਕਹੀ ਜਾਵਾਂ, ਮੇਰੇ ਵੀ ਪਾਇਆ।
ਹੂੰ। ਹੂੰ। ਹੂੰ।
ਮੈਂ ਕਿਹਾ ਮੈਂ ਤਾਂ ਪਾ ਲਿਆ ਸੀ ਘਰਦਿਆਂ ਦੇ ਵੀ ਆਹ ਪਾ ਤੂੰ ਇਹ, ਤੇ ਮੈਂ ਮੈਨੂੰ ਆਏ ਸੀ ਵੀ ਨਾਲ ਸੋਨੇ ਦੀ ਛਾਪ ਵੀ ਮਿਲ ਰਹੀ ਹੈ।
ਹੂੰ। ਹੂੰ। ਹੂੰ।
ਮੈਂ ਕਿਹਾ ਪਾ ਦਿਓ ਪਾ ਦਿਓ, ਲਿਆਓ ਪਾ ਲੈਂਦੇ ਹਾਂ।
ਹੂੰ। ਹੂੰ।
ਪਰ ਮੈਂ ਕਿਹਾ ਵੀ ਇਹਦੇ ਵਿੱਚ ਮੈਂ ਕਿਹਾ ਕੁਛ ਨਹੀਂ ਹੈ, ਹਨਾ।
ਹੂੰ।
ਸਮੇਂ ਦੀ ਗੱਲ ਹੁੰਦੀ ਹੈ, ਸਮੇਂ ਦੇ ਜਦੋਂ ਕੋਈ ਸਮਾਂ ਸਾਡੇ ਤੇ ਉਹੋ ਜਿਹਾ ਆਉਂਦਾ ਤਾਂ ਤੁਸੀਂ ਜਿਹੜਾ ਸਮੇਂ ਦੇ ਨਾਲ, ਪਹਿਲੀ ਗੱਲ ਤਾਂ ਜਿਵੇਂ ਪਹਿਲਾਂ ਆਪਾਂ ਗੱਲ ਹੋ ਗਏ ਨੇ ਕਿ ਸ਼ਾਂਤ ਹੋ ਜਾਓ, ਕੋਈ ਪ੍ਰੋਬਲਮ ਆਉਂਦੀ ਹੈ ਨਾ ਤਾਂ ਸ਼ਾਂਤ ਹੋ ਜਾਓ, ਹੜਬੜਾਓ ਨਾ, ਘਬਰਾਓ ਨਾ, ਹੱਥ ਪੈਰ ਨਾ ਮਾਰੋ।
ਹੂੰ। ਹੂੰ। ਹੂੰ।
ਜਦੋਂ ਕੋਈ ਪ੍ਰੋਬਲਮ ਆ ਗਈ ਹੈ, ਸ਼ਾਂਤ ਹੋ ਜਾਓ, ਸ਼ਾਂਤ ਬਹਿ ਕੇ ਉਹਦਾ ਹੱਲ ਸੋਚੋ, ਹਨਾ।
ਹੂੰ
ਤੇ ਜੋ ਜੇ ਇਸ ਤਰ੍ਹਾਂ ਕੋਈ ਨਗਾ ਨੂਗਾ ਨਾਲ ਜਾਂ ਕੋਈ ਹੋਰ ਇਹਨਾਂ ਚੀਜ਼ਾਂ ਨਾਲ ਕੋਈ ਜ਼ਿੰਦਗੀ ਸੰਵਰਦੀ ਹੁੰਦੀ ਤਾਂ ਫਿਰ ਤਾਂ ਕੋਈ ਦੁਖੀ ਨਾ ਹੁੰਦਾ, ਹਨਾ।
ਹੂੰ ਹੂੰ
ਸੋ ਐਸਾ ਨਹੀਂ, ਜੋ ਜਿਸ ਇਸ਼ਟ ਨੂੰ ਮੰਨਦਾ ਉਹ ਉਸ ਇਸ਼ਟ ਨੂੰ ਮੰਨੇ।
ਹੂੰ ਕਾਕਾ ਜੀ ਫਿਲਮ ਦੇ ਵਿੱਚ ਤੁਹਾਡਾ ਇੱਕ ਬੜਾ ਪਿਆਰਾ ਜਿਹਾ ਕਰੈਕਟਰ ਹੈ ਜਿਸ 'ਚ ਤੁਸੀਂ ਕਹਿੰਦੇ ਸ਼ਾਂਤੀ ਦੇਵੀ ਭਰਜਾਈ ਸਤਿ ਸ੍ਰੀ ਅਕਾਲ।
ਹੂੰ ਹਾਂ,
ਉਹ ਬੜਾ ਜਿਹਾ ਮੈਂ ਕਹਿੰਦਾ ਸਾਂਝਾ ਕਰੋ ਵੀ ਉਹ ਕਰੈਕਟਰ ਤੁਹਾਡੇ ਹਿੱਸੇ ਕਿਵੇਂ ਆਇਆ।
ਵੀ ਮੈਨੂੰ ਤਾਂ ਪਤਾ ਨਹੀਂ, ਫਿਰ ਆਪਣਾ ਜਦੋਂ ਉਹਨਾਂ ਨੇ ਬੁਲਾਇਆ ਵੀ ਇਸ ਤਰ੍ਹਾਂ ਦਾ ਕਰੈਕਟਰ ਹੈ, ਵੀ ਛੜੇ ਦਾ ਹੀ ਕਰੈਕਟਰ ਹੈ, ਤੇ ਮੈਂ ਕਿਹਾ ਵੀ ਜ਼ਾਹਿਰ ਹੈ ਕੁਛ ਨਾ ਕੁਛ ਤਾਂ ਕਰਨ ਵਾਸਤੇ ਹੋਊਗਾ ਹੀ ਉਹਦੇ ਵਿੱਚ।
ਹੂੰ ਹੂੰ
ਸੋ ਉਹ ਫਿਰ ਜਿੰਨੇ ਕੁ ਸੀਨ ਸਾਰੇ ਦਿਖਾਏ ਤੇ ਜਿਹੜਾ ਆਹ ਭਰਜਾਈ ਵਾਲਾ ਸੀਨ ਤੁਸੀਂ ਦੇਖਿਆ ਹੀ ਸੀ, ਤੇ ਉਹਨੂੰ ਮਤਲਬ ਜਦੋਂ ਐਕਟਰ, ਰਾਈਟਰ, ਡਾਇਰੈਕਟਰ ਜਦੋਂ ਬੈਠਦੇ ਆ, ਹਨਾ, ਤਾਂ ਫਿਰ ਉਹ ਸੀਨ ਦਾ ਜਿਹੜਾ ਰੰਗ ਹੈ ਉਹ ਹੋਰ ਦਾ ਹੋਰ ਬਣਦਾ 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 ਬਣ ਜਾਂਦਾ, ਹਨਾ।
ਹੂੰ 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 ਹੂੰ
ਤੇ ਫਿਰ ਜਦੋਂ ਉਹ ਮਤਲਬ ਚੱਲਦਾ, ਇਹ ਤਾਂ ਜ਼ਾਹਿਰ ਹੈ ਵੀ ਜਦੋਂ ਸਾਰੇ ਆਰਟਿਸਟ ਵਧੀਆ ਹੋਣ ਤਾਂ ਉਹ ਸੀਨ ਨੂੰ ਫਿਰ ਚਾਰ ਚੰਨ ਲੱਗ ਜਾਂਦੇ ਆ।
ਹੂੰ ਹਾਂ, ਉਹ ਜੇ ਸੁਣਾਓ ਮਾੜਾ ਜਿਹਾ, ਉਹ ਕਰੈਕਟਰ ਬੜਾ ਕਮਾਲ ਦਾ, ਸ਼ਾਂਤੀ ਦੇਵੀ ਭਰਜਾਈ ਸਤਿ ਸ੍ਰੀ ਅਕਾਲ।
ਤੇ ਉਹ ਮੈਨੂੰ ਕੁਛ ਯਾਦ ਵੀ ਨਹੀਂ, ਉਹ ਆਹੋ ਸਾਰਾ ਉਹ ਨਾਲ ਪਿੱਛੇ ਪਿੱਛੇ ਜੇ ਗਾਉਂਦਾ ਹੁੰਦਾ, ਮੈਂ ਮੈਂ ਕਿਹਾ ਸਤਿ ਸ੍ਰੀ ਅਕਾਲ ਭਰਜਾਈ, ਕੀ ਹਾਲ ਚਾਲ ਹੈ? ਉਹਦੀ ਵੀ ਠੀਕ ਹੈ, ਤੂੰ ਸੁਣਾ ਤੇਰਾ ਕਿਵੇਂ ਹੈ? ਕਹਿੰਦਾ ਭਰਜਾਈ ਰੋਟੀ ਨਹੀਂ ਪੱਕਦੀ। ਹੈਂ? ਉਹਦੀ ਰੋਟੀ ਨਹੀਂ ਪੱਕਦੀ?
ਹੂੰ
ਕਹਿੰਦਾ ਹਾਂ, ਜੇ ਤੂੰ ਚਾਹੇ ਤਾਂ ਫਿਰ ਆਂਹਦਾ ਰੋਟੀ ਕੋਈ ਐਂ ਜੇ ਉਹਨੇ ਬੋਲਿਆ, ਮੈਨੂੰ ਯਾਦ ਨਹੀਂ ਹੈ।
ਅੱਛਾ
ਹਾਂ, ਮੈਨੂੰ ਮੈਨੂੰ ਯਾਦ ਨਹੀਂ ਉਹਦਾ।
ਅੱਛਾ, ਪੁਰਾਣੀਆਂ ਜਦੋਂ ਇੱਕਦਮ ਫਿਲਮਾਂ ਬਣਨ ਲੱਗੀਆਂ, ਜਦੋਂ ਅੰਗਰੇਜ਼ ਆਈ, ਫਿਰ ਉਸ ਤੋਂ ਬਾਅਦ ਲਵ ਪੰਜਾਬ ਆਈ, ਤਾਂ ਉਹ ਦੌਰ ਨੇ ਪੁਰਾਣੇ ਕਲਾਕਾਰਾਂ ਨੂੰ ਬਹੁਤ ਚੱਕਿਆ ਵੀ।
ਹਾਂ ਹਾਂ, ਮੈਂ ਸਮਝਦਾ ਵੀ ਜਿਵੇਂ ਅੰਗਰੇਜ਼ ਫਿਲਮ ਦੇ ਵਿੱਚ ਹੁਣ ਆਪਣਾ ਸਿਮਰਜੀਤ ਭਾਜੀ ਨੇ ਤਾਂ ਜਿਹੜਾ ਕਰੈਕਟਰ ਮਤਲਬ ਸੀਗਾ, ਤਾਂ ਹਾਲਾਂਕਿ ਮੇਰੇ ਕੋਈ ਉਹਦੇ 'ਚ ਇੱਕ ਦੋ ਸੀਨ ਹੀ ਸੀਗੇ।
ਹੂੰ ਹੂੰ ਹੂੰ
ਅੰਬਰਦੀਪ ਨੇ ਮੈਨੂੰ ਦੱਸਿਆ ਵੀ ਦੋ ਸੀਨ ਹੀ ਸੀ ਫੁੱਫੜ ਦੇ।
ਹੂੰ
ਵੀ ਫਿਰ ਜਦੋਂ ਤੇਰਾ ਦੇਖਿਆ ਕਰੈਕਟਰ ਜਾ, ਤੇ ਫਿਰ ਉਹਨੂੰ ਹੋਰ ਵਧਾ ਦਿੱਤਾ ਗਿਆ ਅੱਗੇ, ਹਨਾ, ਉਹਦੇ ਉਹਦੇ ਸੀਨ ਵਧਾ ਦਿੱਤੇ ਗਏ, ਤੇ ਤਾਂ ਫਿਰ ਥੋੜ੍ਹਾ ਜਿਹਾ ਉਹ ਇੱਕ ਅਹਿਮ ਰੋਲ ਜਿਹੜਾ ਬਣ ਗਿਆ ਉਹ।
ਹੂੰ ਵਧਾ ਦਿੱਤਾ ਗਿਆ, ਹੂੰ ਹੂੰ
ਤੇ ਬਾਕੀ ਤਾਂ ਫਿਰ ਹੋਲੀ ਸੋਲੀ ਜਿਹੜੀ ਫਿਲਮ ਸੀ, ਜਦੋਂ ਫਿਲਮ ਕੋਈ ਵੀ ਸੁਪਰ ਡੁਪਰ ਹਿੱਟ ਹੁੰਦੀ ਹੈ, ਹਨਾ, ਤਾਂ ਉਹਦਾ ਹਰ ਪਾਤਰ ਜਿਹਨੇ ਨਹੀਂ ਵੀ ਡਾਇਲੋਗ ਬੋਲਿਆ ਹੁੰਦਾ, ਉਹ ਵੀ ਉਹਦਾ ਜਿਹੜਾ ਪਾਤਰ ਸੀ ਸਾਰੇ ਫਿਲਮ ਇੰਡਸਟਰੀ 'ਚ ਚੱਲ ਗਏ ਪੂਰੇ, ਉਹਨਾਂ ਨੂੰ ਅੱਜ ਉਹ ਵਧੀਆ ਕੰਮ ਕਰ ਰਹੇ ਆ ਸਾਰੇ।
ਹੂੰ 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 ਇੰਡਸਟਰੀ ਬਾਰੇ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਇੱਥੇ ਉਹੋ ਜਿਹੀਆਂ ਫਿਲਮਾਂ ਬਣਦੀਆਂ ਵੀ ਜਿਹਦੇ 'ਚ ਤਿੰਨ ਚਾਰ ਭੂਆ, ਦੋ ਚਾਰ ਮਾਸੀਆਂ, ਮੁੰਡਾ ਕੁੜੀ ਜ਼ਿਮੀਂਦਾਰਾਂ ਦੇ ਆ, ਬਸ ਐਂਡ ਤੇ ਉਹਨਾਂ ਦਾ ਵਿਆਹ ਕਰਾਉਣਾ। ਤੁਸੀਂ ਇਹਨਾਂ ਫਿਲਮਾਂ ਦਾ ਹਿੱਸਾ ਬਣ ਕੇ ਕਿਵੇਂ ਜੇ ਮਹਿਸੂਸ ਕਰਦੇ ਹੋ ਅੱਜ ਕੱਲ੍ਹ ਵੀ ਉਹੀ ਲਗਾਤਾਰ ਇੱਕੋ ਜਿਹਾ ਸਬਜੈਕਟ ਜਦੋਂ ਰਿਪੀਟ ਹੁੰਦਾ?
ਅਸਲ ਵਿੱਚ ਕੋਈ ਵੀ ਬੰਦਾ ਜਦ ਫਿਲਮ ਬਣਾਉਂਦਾ ਨਾ, ਤਾਂ ਉਹਨੂੰ ਯਾਰ ਇਹ ਹੁੰਦਾ ਵੀ ਜਿਹੜੀ ਮੈਂ ਫਿਲਮ ਬਣਾ ਰਿਹਾ ਬਸ ਇਹ ਮੁਗਲੇ ਆਜ਼ਮੀ ਹੈ, ਹਨਾ।
ਹੂੰ ਹੂੰ ਹੂੰ
ਪਰ ਜਦੋਂ ਬਣ ਕੇ ਦਰਸ਼ਕਾਂ ਦੇ ਸਾਹਮਣੇ ਆਉਂਦੀ ਹੈ, ਦਰਸ਼ਕ ਫਿਰ ਉਹਦਾ ਫੈਸਲਾ ਕਰਦੇ ਆ। ਐਸੀ ਨਹੀਂ ਗੱਲ ਕੋਈ, ਮੇਰਾ ਖਿਆਲ ਆ ਵੀ ਪਿਛਲੇ ਟਾਈਮ ਤੋਂ ਜਿੰਨੀਆਂ ਕੁ ਫਿਲਮਾਂ ਆ ਰਹੀਆਂ ਸਾਰੀਆਂ ਸੁਪਰ ਡੁਪਰ ਹਿੱਟ ਜਾ ਰਹੀਆਂ।
ਹੂੰ
ਐਸੀ ਬਹੁਤ ਅੱਛਾ ਲੋਕਾਂ ਦਾ ਜਿਹੜਾ ਰੁਝਾਨ ਹੈ ਸਿਨੇਮੇ ਵੱਲ ਨੂੰ ਫੇਰ ਮੁੜਿਆ।
ਹੂੰ ਹੂੰ
ਤਾਂ ਹੁਣ ਜੋ ਵੀ ਫਿਲਮ ਬਣ ਰਹੀ ਹੈ ਅੱਛੇ ਸਬਜੈਕਟ ਤੇ ਬਣ ਰਹੀ ਹੈ, ਕਿਉਂਕਿ ਹਰ ਬੰਦੇ ਨੂੰ, ਪ੍ਰੋਡਿਊਸਰ, ਡਾਇਰੈਕਟਰ ਨੂੰ, ਰਾਈਟਰ ਨੂੰ ਇਹ ਪਤਾ ਲੱਗ ਗਿਆ ਕਿ ਯਾਰ ਕੋਈ ਨਵੀਂ ਗੱਲ, ਨਵਾਂ ਸਬਜੈਕਟ ਚੱਲਣਾ।
ਹੂੰ ਹੂੰ
ਊਂ ਹੀ ਤੁਸੀਂ ਕੋਈ ਐਵੇਂ ਕੋਈ ਊਲ ਜਲੂਲ ਲਿਖ ਕੇ ਬੋਲ ਕੇ ਤੁਸੀਂ ਫਿਲਮ ਬਣਾਤੀ, ਨਹੀਂ ਬਣਨੀ।
ਹੂੰ
ਸੋ ਮੈਂ ਸਮਝਦਾ ਵੀ ਕੋਈ ਵੀ ਬੰਦੇ ਨੇ ਜਿਹਨੇ ਕਰੋੜਾਂ ਰੁਪਈਆ ਲਾਉਣਾ ਤਾਂ ਉਹ ਇਹੀ ਸੋਚਦਾ ਵੀ ਯਾਰ ਮਤਲਬ ਮੈਂ ਵਧੀਆ ਹੀ ਲਵਾਂ, ਆਪਦੇ ਵੱਲੋਂ ਬੰਦਾ ਵਧੀਆ ਹੀ ਬਣਾਉਂਦਾ।
ਹੂੰ
ਉਹ ਕਈ ਵਾਰੀ ਲਿਖੀ ਹੋਰ ਹੁੰਦੀ ਹੈ, ਬਣਾਉਣੀ ਹੋਰ ਹੁੰਦੀ ਹੈ, ਬਣ ਕੁਛ ਹੋਰ ਜਾਂਦਾ ਹਨਾ।
ਹੂੰ
ਤੇ ਇਹ ਇਸ ਤਰ੍ਹਾਂ ਵੀ ਹੋ ਜਾਂਦਾ ਕਈ ਵਾਰੀ।
ਤੁਸੀਂ ਕੋਟਕਪੂਰੇ ਰਹਿੰਦੇ ਹੋ, ਇੰਡਸਟਰੀ ਜਿਹੜੀ ਚੱਲਦੀ ਆ ਅੱਜ ਕੱਲ੍ਹ ਚੰਡੀਗੜ੍ਹ ਤੋਂ ਚੱਲਦੀ ਆ, ਤਾਂ ਫਿਰ ਇੱਥੋਂ ਦਾ ਸਰਕਲ ਤੇ ਉੱਥੋਂ ਦਾ ਸਰਕਲ ਲੱਗਦਾ ਵੀ ਇੰਡਸਟਰੀ ਦੇ ਵਿੱਚ ਵੀ ਕਿਤੇ ਨਾ ਕਿਤੇ ਗਰੁੱਪਬਾਜੀ ਹੁੰਦੀ ਆ ਵੀ ਗੁਰਮੀਤ ਸਾਜਨ ਕੋਟਕਪੂਰੇ ਹੀ ਬੈਠਾ ਰਹਿ ਜਾਂਦਾ, ਫਿਲਮਾਂ ਦੇ ਵਿੱਚ ਹੋਰ ਬੰਦੇ ਲੈ?
ਹੂੰ ਹੂੰ ਦੇਖੋ, ਫਰਕ ਤਾਂ ਪੈਂਦਾ ਪੈਂਦਾ ਫਰਕ ਜਿਹੜਾ ਕੋਈ ਮੈਂ ਘੱਟੋ ਘੱਟ ਸਾਢੇ ਤਿੰਨ ਚਾਰ ਘੰਟਿਆਂ ਦਾ ਰਨ ਹੈ ਮੇਰਾ, ਹਨਾ, ਤਾਂ ਫਰਕ ਤਾਂ ਪੈਂਦਾ।
ਹੂੰ
ਕਈ ਵਾਰੀ ਤਾਂ ਇਸ ਤਰ੍ਹਾਂ ਫੋਨ ਆਉਂਦਾ ਕਿ ਭਾਈ ਤੁਸੀਂ ਚੰਡੀਗੜ੍ਹ ਹੀ ਹੋ, ਤਾਂ ਪਲੀਜ਼ ਤੁਸੀਂ ਅੱਜ ਤੇ ਕੱਲ੍ਹ ਤੁਸੀਂ ਚਾਹੀਦੇ ਸੀ।
ਹੂੰ ਹੂੰ
ਉਹ ਫਿਰ ਦੇਖਿਆ ਵੀ ਭਾਈ ਜਿਹੜਾ ਅੱਜ ਵਾਲਾ ਕੰਮ ਆ ਉਹ ਨਹੀਂ ਹੋਣਾ, ਕੱਲ੍ਹ ਨੂੰ ਮੈਂ ਆ ਸਕਦਾ।
ਹੂੰ
ਅੱਛਾ ਫੇਰ ਨਹੀਂ, ਮਤਲਬ ਕਈ ਕੰਮ ਇਸ ਤਰ੍ਹਾਂ ਦੇ ਹੁੰਦੇ ਆ ਵਧੀਆ ਕੰਮ ਵੀ ਜਿਹੜੇ ਤੁਹਾਡੇ ਹੱਥੋਂ ਨਿਕਲ ਜਾਂਦੇ, ਵੀ ਤੁਸੀਂ ਜਿਹੜਾ ਉਹ ਉਹਦੀ ਉਹ ਜਦ ਫੋਨ ਕਰਦੇ ਤੁਸੀਂ ਉਹਦੀ ਨਹੀਂ ਪਹੁੰਚ ਪਾਉਂਦੇ।
ਹੂੰ ਹੂੰ
ਤੇ ਇਹਦਾ ਹੁੰਦਾ ਹੈ ਬੰਦਾ ਵਿੱਚ ਬੈਠਾ ਹੋਵੇ ਨਾ, ਜਿਹੜਾ ਦਰਿਆ ਦੇ ਵਿੱਚ ਬੈਠਾ ਹੋਵੇ, ਜਿੱਥੇ ਪੂਰਾ ਹੈਗਾ ਗੜ੍ਹ ਹੈ ਇਸ ਚੀਜ਼ ਦਾ, ਤਾਂ ਉਹਦਾ ਫਰਕ ਤਾਂ ਪੈਂਦਾ।
ਹੂੰ ਹੂੰ ਹੂੰ
ਤੁਸੀਂ ਲੋਕਾਂ ਨੂੰ ਮਿਲਣਾ ਕਰਨਾ ਹਰ ਕਿਸੇ ਮੋੜ ਤੇ, ਤੁਹਾਡੇ ਡਾਇਰੈਕਟਰ ਨੇ, ਰਾਈਟਰ ਨੇ, ਕਿਸੇ ਪ੍ਰੋਡਕਸ਼ਨ ਵਾਲੇ ਨੇ, ਕਿਸੇ ਕੋਈ ਜਿਹੜਾ ਫਿਲਮ ਲਾਈਨ ਲਾਈਨ ਰਿਲੇਟਡ ਆ ਜਿਹੜਾ ਬੰਦਾ ਉਹ ਮਿਲਦਾ ਤੁਹਾਨੂੰ, ਗੱਲਬਾਤ ਕਰਦੇ ਹੋ ਤੁਸੀਂ, ਉੱਠਦੇ ਬਹਿੰਦੇ ਹੋ ਉਹਦੇ ਨਾਲ, ਤਾਂ ਜ਼ਾਹਿਰ ਹੈ ਉਹ ਬੰਦਾ ਮਤਲਬ ਜਿਹੜਾ ਉਹਦੀ ਨਜ਼ਰ 'ਚ ਵੀ ਆ ਜਾਂਦਾ, ਉਹਦੇ ਦਿਮਾਗ 'ਚ ਵੀ ਰਹਿੰਦਾ।
ਹੂੰ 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 ਹੂੰ
ਤਾਂ ਆਪਾਂ ਵੀ ਜਦੋਂ ਕੋਈ ਅਸੀਂ ਫਿਲਮ ਬਣਾਉਣੇ ਆ ਜਦੋਂ, ਤਾਂ ਬਹੁਤ ਸਾਰੇ ਬੰਦੇ ਜਿਹੜੇ ਸਾਡੇ ਦਿਮਾਗ 'ਚ ਹੀ ਨਹੀਂ ਰਹਿੰਦੇ, ਉਦੋਂ ਟੈਨਸ਼ਨ ਹੁੰਦੀ ਆ ਦਿਮਾਗ ਦੇ ਉੱਪਰ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਤੇ ਜਿਹੜਾ ਬੰਦਾ ਕੋਈ ਮਿਲਦਾ ਰਹਿੰਦਾ, ਹੈਲੋ ਹਾਈ ਜਿਹਦੇ ਨਾਲ ਆਪਾਂ ਕਰਦੇ ਰਹਿੰਦੇ ਆ, ਤਾਂ ਜ਼ਾਹਿਰ ਹੈ ਉਹ ਤੁਹਾਡੇ ਦਿਮਾਗ 'ਚ ਵੀ ਰਹਿੰਦਾ, ਅਗਲਾ ਕੰਮ ਵਾਲਾ ਕੰਮ ਵੀ ਦੇ ਦਿੰਦਾ।
ਹੂੰ ਅੱਛਾ, ਤੇ ਇੱਕ ਗੱਲ ਇਹ ਇਹ ਵੀ ਜ਼ਰੂਰੀ ਬਣਦੀ ਹੈ ਵੀ ਜਦੋਂ ਫਿਲਮਾਂ ਬਣਦੀਆਂ ਨੇ ਤਾਂ ਡਬਲ ਫੇਸ ਵੀ ਕਈ ਵਾਰੀ, ਜਿਵੇਂ ਤੁਸੀਂ ਪ੍ਰੋਡਿਊਸਰ ਹੋ, ਤੁਸੀਂ ਫਿਲਮਾਂ ਬਣਾਉਣੇ ਹੋ ਤੇ ਬਾਅਦ ਦੇ ਵਿੱਚ ਕਈ ਫਿਲਮਾਂ 'ਚ ਐਕਟ ਵੀ ਕਰਦੇ ਹੋ, ਤਾਂ ਜਦੋਂ ਤੁਹਾਡੇ ਤੋਂ ਕਿਸੇ ਨੇ ਕੰਮ ਲੈਣਾ ਹੁੰਦਾ ਤਾਂ ਬੜੇ ਪਿਆਰ ਅਦਬ ਦੇ ਨਾਲ ਉਹ ਕਹਿੰਦਾ ਭਾਜੀ ਇਦਾਂ ਕਰਾਂਗੇ, ਤੁਹਾਡੇ ਨਾਲ ਖੜਾਂਗੇ, ਪਰ ਜਦੋਂ ਤੁਸੀਂ ਫਿਲਮ ਬਣਾਈ ਫਿਰ ਤੁਸੀਂ ਉਸ ਆਰਟਿਸਟ ਨੂੰ ਕਹਿੰਦੇ ਹੋ ਕਿ ਯਾਰ ਮੈਨੂੰ ਸਪੋਰਟ ਕਰ ਜਾਂ ਮੇਰੀ ਫਿਲਮ ਨੂੰ ਪ੍ਰਮੋਟ ਕਰ, ਤੇ ਉਦੋਂ ਫਿਰ ਤੁਹਾਨੂੰ ਡਬਲ ਫੇਸ ਵੀ ਇੰਡਸਟਰੀ ਦਾ ਵੇਖਣਾ ਪੈਂਦਾ ਜਾਂ ਲੋਕ ਸਪੋਰਟ ਕਰਦੇ ਨੇ?
ਹੂੰ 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 ਨਹੀਂ, ਐਸੀ ਗੱਲ ਨਹੀਂ ਹੈ ਕੋਈ। ਲੋਕ ਆ ਜਿਹੜੇ ਯਾਰ ਮਿੱਤਰ ਆ ਜਿੰਨੇ ਵੀ, ਤਾਂ ਪਹਿਲੀ ਗੱਲ ਤਾਂ ਮੈਂ ਆਪ ਦੀ ਫਿਲਮ ਦੇ ਵਿੱਚ ਮੈਂ ਉਹਨਾਂ ਨੂੰ ਬੁਲਾਉਣਾ ਹੀ ਹੈ ਜਿੱਥੇ ਲੋੜ ਹੁੰਦੀ ਹੈ।
ਹੂੰ।
ਜਿੱਥੇ ਕੋਈ ਨਹੀਂ ਲੋੜ ਤਾਂ ਉੱਥੇ ਕੋਈ ਆਪਣੀ ਵਾਹ ਨਹੀਂ ਹੁੰਦੀ।
ਹੂੰ।
ਤਾਂ ਸਾਰੇ ਹੀ ਸਪੋਰਟ ਤਾਂ ਕਰਦੇ ਹੀ ਹੈ।
ਹੂੰ।
ਤੇ ਅੱਜ ਕੱਲ੍ਹ ਜਿਹੜੀ ਦੀਪ ਸਪੋਰਟ ਕਰਨ ਵਾਲੀ ਗੱਲ ਹੈ, ਉਹ ਤਾਂ ਆਪਦੇ ਦਮ ਤੇ ਹੀ ਕਰਨੀ ਪੈਂਦੀ ਹੈ, ਹਨਾ।
ਹੂੰ। ਹੂੰ।
ਤੁਸੀਂ ਉਹਦਾ ਕੀ ਤਰੀਕਾ ਲੱਭਦੇ ਹੋ, ਕਿਸ ਤਰ੍ਹਾਂ ਕਰਦੇ ਹੋ, ਇਹ ਤਾਂ ਤੁਹਾਡੇ ਤੇ ਆਪਣੇ ਆਪ ਤੇ ਹੁੰਦਾ।
ਹੂੰ।
ਯਾਰ ਦੋਸਤ ਤਾਂ ਤੁਹਾਨੂੰ ਇੱਕ ਵਾਰੀ ਤੁਹਾਡੇ ਕੋਈ ਆਪਦੀ ਫੇਸਬੁੱਕ ਆਪਦੇ ਪੇਜ ਦੇ ਉੱਤੇ ਚਲੋ ਸ਼ੇਅਰ ਕਰ ਦੂਗਾ ਚੀਜ਼ ਨੂੰ, ਹਨਾ।
ਹੂੰ।
ਤਾਂ ਪਰ ਜਿਹੜਾ ਲੋਕਾਂ ਦੀ ਨਜ਼ਰ ਦੇ ਵਿੱਚ ਵਾਰ-ਵਾਰ ਵਾਰ-ਵਾਰ ਜਿਹੜਾ ਲਿਆਉਣਾ, ਉਹ ਤਾਂ ਤੁਹਾਨੂੰ ਸਾਰਾ ਆਪਦਾ ਹੀ ਜਿਹੜਾ ਪੇਡ ਕੰਮ ਕਰਨਾ ਪੈਂਦਾ, ਫੇਰ ਹੀ ਹੁੰਦਾ।
ਹੂੰ। ਤੁਸੀਂ ਸਨੀ ਦਿਓਲ ਹੋਣਾ ਦੀ ਫਿਲਮ ਵੀ ਕਰੀ ਸੀ ਯਮਲਾ ਪਗਲਾ ਦੀਵਾਨਾ ਤਿੰਨ, ਤੇ ਉਹਦੇ ਵਿੱਚ ਵੀ ਤੁਹਾਡਾ ਬੜਾ ਅੱਛਾ ਕੰਮ ਸੀ।
ਹਾਂ,
ਸਨੀ ਦਿਓਲ ਹੋਣਾ ਦੇ ਨਾਲ ਐਕਸਪੀਰੀਅੰਸ ਕਿਵੇਂ ਦਾ ਰਿਹਾ ਫਿਰ?
ਉਹ ਦੇਖੋ ਸਨੀ ਦਿਓਲ ਔਰ ਆਪਣਾ ਧਰਮਿੰਦਰ ਜੀ ਤੇ ਬੌਬੀ, ਬੌਬੀ ਤਾਂ ਥੋੜ੍ਹਾ ਜਿਹਾ ਰਲੌਟਾ ਹੈ, ਉਹ ਤਾਂ ਗੱਲਬਾਤ ਕਰ ਲੈਂਦਾ, ਬਹਿ ਵੀ ਜਾਂਦਾ ਹੈ, ਗੱਲਬਾਤ ਕਰਦਾ ਸਾਰੀ।
ਹੂੰ। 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 ਹੂੰ।
ਤੇ ਜਿਹੜਾ ਸਨੀ ਦਿਓਲ ਆ ਉਹ ਥੋੜ੍ਹਾ ਜਿਹਾ ਆਪਣਾ ਥੋੜ੍ਹਾ ਜਿਹਾ ਰਹਿੰਦਾ, ਮਤਲਬ ਕਿਸੇ ਨਾਲ ਬਹੁਤੀ ਗੱਲਬਾਤ ਨਹੀਂ ਕਰਦਾ।
ਹੂੰ। ਐ ਅੱਛਾ।
ਹਾਂ, ਸੀਨ ਦਿੱਤਾ ਤੇ ਜਾ ਕੇ ਵੈਨਿਟੀ 'ਚ ਬਹਿ ਗਿਆ ਬਸ ਉਹਦਾ। ਤੇ ਧਰਮਿੰਦਰ ਭਾਜੀ ਖੈਰ ਉਹ ਤਾਂ ਉਹਨਾਂ ਦਾ ਕੋਈ ਮਤਲਬ ਜਵਾਬ ਹੀ ਨਹੀਂ ਹੈ, ਉਹਨਾਂ ਦਾ ਕੋਈ ਆਈ ਜਾਵੇ, ਗੱਲਾਂ ਬਾਤਾਂ ਕਰੇ, ਫੋਟੋ ਖਿਚਾਵੇ, ਕੋਈ ਐਸੀ ਗੱਲ, ਉਹਦਾ ਬਹੁਤ ਪਿਆਰ ਦਿੰਦੇ ਆ ਸਾਰੀ।
ਹੂੰ। ਅੱਛਾ।
ਖੈਰ ਫੈਮਿਲੀ ਆਪਦੀ ਬਹੁਤ ਅੱਛੀ ਹੈ।
ਗੁਰਦਾਸ ਮਾਨ ਹੋਣਾ ਨਾਲ ਤੁਸੀਂ ਨਨਕਾਣਾ ਫਿਲਮ ਕਰਦੇ ਹੋ, ਫਿਲਮ ਦੇ ਵਿੱਚ ਤੁਹਾਡਾ ਕਰੈਕਟਰ ਵੀ ਬਾਕਮਾਲ ਸੀ।
ਹਾਂ ਜੀ।
ਗੁਰਦਾਸ ਮਾਨ ਹੋਣਾ ਦੀ ਕਿਹੜੀ ਗੱਲ ਆ ਜਿਹੜੀ ਤੁਹਾਨੂੰ ਹੁਣ ਵੀ ਕਦੇ-ਕਦੇ ਜਦੋਂ ਇਕੱਲੇ ਬੈਠੇ ਨੂੰ ਯਾਦ ਆਉਂਦੀ ਹੈ ਕਿ ਯਾਰ ਇਨਸਾਨ ਬਾਰੇ ਕਈ ਵਾਰੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਹੋਵੇ ਪਰ ਉਹਨਾਂ ਦੀ ਇਨਸਾਨੀ ਤਬੀਅਤ ਬਹੁਤ ਚੰਗੀ ਆ, ਜਾਂ ਉਹਨਾਂ ਬਾਰੇ ਕੋਈ ਖਾਸ ਗੱਲ?
ਯਾਰ ਗੁਰਦਾਸ ਮਾਨ ਭਾਜੀ ਵਾਸਤੇ ਨਾ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ, ਮੇਰੇ ਸ਼ਬਦ ਊਣੇ ਰਹਿ ਜਾਣਗੇ।
ਹੂੰ। ਹੂੰ।
ਮਤਲਬ ਐਡਾ ਇੱਕ ਵਧੀਆ ਇਨਸਾਨ ਆ, ਹਨਾ।
ਹੂੰ।
ਉਹਦੇ ਉਹਨਾਂ ਬਾਰੇ ਕੋਈ ਸ਼ਬਦ ਮੈਂ ਮੈਨੂੰ ਪਤਾ ਹੀ ਨਹੀਂ ਕਿ ਮੈਂ ਕੀ ਬੋਲਣਾ, ਇੱਕਦਮ ਪੁੱਛ ਲਿਆ ਨਾ ਮੈਥੋਂ।
ਹੂੰ।
ਮਤਲਬ ਮੈਂ ਇਹੀ ਕਹੂੰਗਾ ਕਿ ਜੇ ਮੈਂ ਕੋਈ ਉਹਨਾਂ ਬਾਰੇ ਸ਼ਬਦ ਕਿ ਉਹ ਬਹੁਤ ਚੰਗੇ ਆ, ਕਿਆ ਬਾਤ ਹੈ ਉਹਨਾਂ ਦੀ, ਉਹ ਇਹ ਸ਼ਬਦ ਊਣੇ ਰਹਿ ਜਾਣਗੇ।
ਸੈੱਟ ਦੀ ਕੋਈ ਯਾਦਗਾਰੀ ਗੱਲ?
ਤੇ ਸੈੱਟ ਦੀ ਬਸ ਕੁਛ ਨਹੀਂ, ਕੰਮ ਕਰਦੇ ਸੀ ਵਧੀਆ, ਆਪਦਾ ਜਿਹੜਾ ਹੱਸ ਖੇਡ ਕੇ ਕੰਮ ਹੁੰਦਾ ਸੀ ਸਾਰਾ।
ਹੂੰ। ਹੂੰ।
ਤਾਂ ਉਹ ਇਹ ਮਹਿਸੂਸ ਹੀ ਨਹੀਂ ਹੁੰਦਾ ਸੀ ਕਿ ਯਾਰ ਅਸੀਂ ਐਡੇ ਵੱਡੇ ਸਟਾਰ ਨਾਲ ਕੰਮ ਕਰ ਰਹੇ ਹਾਂ, ਇਹ ਸਾਨੂੰ ਮਹਿਸੂਸ ਨਹੀਂ ਸੀ ਹੁੰਦਾ।
ਹੂੰ। ਤੇ ਲੱਗਦਾ ਨਹੀਂ ਹੈਗਾ ਭਾਜੀ, ਜਿਵੇਂ ਹੁਣ ਆਪਾਂ ਫਿਲਮਾਂ ਵੀ ਕਰਦੇ ਹਾਂ ਵੀ ਸਾਡੇ ਪੁਰਾਣੇ ਟਾਈਮਾਂ ਦੇ ਵਿੱਚ ਛੜੇ ਚਾਚੇ ਤਾਏ ਜਾਂ ਹੁਣ ਇਹ ਰਿਸ਼ਤੇ ਸਾਰੇ ਖੁੱਸ ਕੇ ਹੁਣ ਅੰਕਲ ਬਣ ਗਿਆ ਕੋਈ, ਮਤਲਬ ਸਾਰੀ ਜਗ੍ਹਾ ਇੱਕ ਅੰਕਲ ਨੇ ਰੋਕ ਕੇ ਰੱਖ ਲਈ, ਅੱਗੇ ਕੋਈ ਚਾਚਾ ਹੁੰਦਾ ਸੀ, ਕੋਈ ਤਾਇਆ ਹੁੰਦਾ ਸੀ।
ਹੂੰ ਹੂੰ ਦੇਖੋ ਇਹਦੇ ਨਾਲ ਸਮੇਂ-ਸਮੇਂ ਦੇ ਨਾਲ ਯਾਰ ਫਰਕ ਤਾਂ ਪੈਂਦਾ ਹੀ ਹੈ।
ਹੂੰ
ਜਿਉਂ-ਜਿਉਂ ਸਾਡੀ ਕੋਈ ਨਵੀਂ ਪੀੜ੍ਹੀ ਅੱਗੇ ਆ ਰਹੀ ਹੈ, ਹਨਾ, ਤਾਂ ਜ਼ਾਹਿਰ ਹੈ ਉਹ ਹਰ ਚੀਜ਼ ਚੇਂਜ ਹੋ ਕੇ ਆਊਗੀ, ਹਨਾ।
ਹੂੰ ਹੂੰ
ਉਹ ਤਾਂ ਉਹ ਰਹਿੰਦੀ ਨਹੀਂ ਜੋ ਪਹਿਲਾਂ ਹੁੰਦੀ ਹੈ।
ਹੂੰ
ਇਹ ਜਿਹੜੀ ਆ ਰਹੀ ਹੈ, ਇਹ ਵੀ ਨਹੀਂ ਰਹਿਣੀ, ਕੁਝ ਹੋਰ ਹੋ ਜੂ।
ਹੂੰ ਹੂੰ
ਸੋ ਇਹ ਇਹ ਤਾਂ ਚੱਲਦਾ ਰਹਿੰਦਾ, ਸਾਨੂੰ ਐਕਸੈਪਟ ਕਰਨਾ ਚਾਹੀਦਾ, ਐਸੀ ਨਹੀਂ ਗੱਲ।
ਤੇ ਜਦੋਂ ਤੁਸੀਂ ਕੋਲੇ ਹੋਵੋ ਤੇ ਗਾਣਾ ਨਾ ਸੁਣੀਏ, ਇਹ ਹੋ ਨਹੀਂ ਸਕਦਾ।
ਹਨਾ, ਉਹ ਗਾਣਾ ਤਾਂ ਮੈਂ
ਤੇ ਉਹ ਗਾਣਾ ਜਿਹੜਾ ਤੁਸੀਂ ਦੀਦਾਰ ਸੰਧੂ ਸਾਹਿਬ ਦਾ ਸੁਣਾਉਣੇ ਹੋ, ਛੜੇ ਬੰਦੇ ਦੀ ਹੁੰਦੀ ਐ ਖੱਲ ਵਰਗੀ, ਤੇ ਫਿਰ ਉਹ ਮੈਂ ਕਹਿੰਦਾ ਹੋ ਜਾ।
ਹਾਂ ਹਾਂ ਅੱਛਾ ਹਾਂ ਅੱਛਾ ਅੱਛਾ ਉਹ ਉਹ ਸੁਣਾਉਣ ਤੋਂ ਪਹਿਲਾਂ ਬਾਈ ਗੱਲ ਸੁਣੋ, ਮੇਰਾ Song ਆ ਰਿਹਾ ਫਿਕਰੇ ਪੰਜਾਬ।
ਹਾਂ। ਹੂੰ ਜੀ।
ਫਿਕਰੇ ਪੰਜਾਬ ਜਿਹੜਾ ਕਿ ਜਸਵੀਰ ਭਲੂਰੀਆ ਜੀ ਦਾ ਲਿਖਿਆ ਹੋਇਆ, ਤੇ ਇਹ ਗਾਣਾ ਮੇਰਾ ਮੈਂ ਬਸ ਆ ਦੋ ਤਿੰਨਾਂ ਦਿਨਾਂ 'ਚ ਉਹ ਰਿਲੀਜ਼ ਕਰ ਦੇਣਾ।
ਹੂੰ ਹੂੰ
ਤੇ ਉਹ ਗਾਣਾ ਤੁਸੀਂ ਸਾਰੇ ਦਰਸ਼ਕਾਂ ਨੇ ਉਹਨੂੰ ਪਿਆਰ ਦੇਣਾ, ਸ਼ੇਅਰ ਕਰਨਾ।
ਹੂੰ
ਸਾਡੇ ਪੰਜਾਬ ਦੀ ਗੱਲ ਹੈ, ਪੰਜਾਬ ਦੀ ਇੱਕ ਤਰਾਸਦੀ ਹੈ, ਤਾਂ ਉਹ ਇਹਦੇ 'ਚ ਮੈਂ ਪੇਸ਼ ਕਰਨੀ ਹੈ।
ਹੂੰ ਹੂੰ
ਤੇ ਦੂਜਾ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਆਵੇ ਭਲਾ ਜੇ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ। ਉਹ ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਸਹੁੰ ਰੱਬ ਦੀ ਲੱਗੇ ਤੂੰ ਖਿੜੀ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਆਹਾ, ਗਾਣੇ ਵੀ ਉਦਾਂ ਦੇ ਯਾਦ ਕਰੇ ਨੇ ਤੁਸੀਂ।
ਹਾਂ
ਭਾਜੀ, ਮੈਨੂੰ ਇਹ ਦੱਸੋ ਵੀ ਤੁਸੀਂ ਲਗਾਤਾਰ ਫਿਲਮਾਂ ਕਰਦੇ ਰਹਿੰਦੇ ਹੋ ਤੇ ਪਰ ਅੱਜ ਦਾੜੀ ਚਿੱਟੀ ਜੀ ਕਰੀ ਬੈਠੇ ਹੋ, ਕਿਹੜੀ ਫਿਲਮ ਦੇ?
ਓਏ ਭਾਈ ਗੱਲ, ਦਾੜੀ ਤਾਂ ਮੇਰੀ ਕਾਲੀ ਹੈ, ਮੁੰਡਾ ਖੁੰਡਾ ਮੈਂ ਹੈਗਾ, ਠੀਕ ਹੈ।
ਹਾਂ।
ਇਹ ਤਾਂ ਭਾਈ ਫਿਲਮ ਵਾਸਤੇ ਕੀਤੀ ਹੈ।
ਹੂੰ
ਇਹ ਜਿਹੜੇ ਅੱਜ ਤੂੰ ਫਿਲਮ ਦੇ ਸੈੱਟ ਤੇ ਬੈਠੇ ਹੋ ਨਾ, ਬਰਾਊਨ ਬਾਬੇ, ਤੋ ਇਹ ਬੜੀ ਜਲਦ ਫਿਲਮ ਆ ਰਹੀ ਹੈ।
ਹੂੰ ਹੂੰ
ਅੱਧੀ ਇੰਗਲੈਂਡ ਦੇ ਵਿੱਚ ਹੋਈ ਹੈ ਤੇ ਅੱਧੀ ਫਿਲਮ ਸਾਡੀ ਜਿਹੜੀ ਪੰਜਾਬ ਦੀ ਕਹਾਣੀ ਹੈ।
ਹੂੰ
ਸੋ ਇੱਥੇ ਜਿਹੜੇ ਆ ਇਹ ਬਰਾਊਨ ਬਾਬੇ, ਮੈਂ ਤੇ ਸਰਦਾਰ ਸੋਹੀ ਸਾਹਿਬ, ਗੁਰਿੰਦਰ ਮਕਣਾ ਤੇ ਪ੍ਰਕਾਸ਼ ਗਾਧੂ, ਸੋ ਅਸੀਂ ਜਿਹੜੇ ਚਾਰ ਬਾਬੇ ਆ ਬਰਾਊਨ ਬਾਬੇ।
ਹੂੰ ਹੂੰ ਹੂੰ
ਤੇ ਤੁਸੀਂ ਦੇਖਿਓ ਕਾਮੇਡੀ ਨਾਲ ਕਾਮੇਡੀ ਔਰ ਇੱਕ ਬਹੁਤ ਵੱਡੀ ਜਿਹੜੀ ਤਰਾਸਦੀ ਤੁਹਾਨੂੰ ਇਹਦੇ 'ਚ ਦਿਖਾਈ ਜਾਵੇਗੀ। ਸੱਚਮੁੱਚ ਬਹੁਤ ਵਧੀਆ ਸਬਜੈਕਟ ਹੈ।
ਹੂੰ
ਅਮਨ ਤੇ ਸੁਖਰਾਜ, ਇਹਨਾਂ ਇਹ ਦੋਵੇਂ ਰਾਈਟਰ ਨੇ ਫਿਲਮ ਦੇ, ਤੇ ਪ੍ਰਵੀਨ ਜਿਨ੍ਹਾਂ ਨੇ ਪਹਿਲਾਂ ਸੱਸ ਕੁੱਟਣੀ ਤੇ ਛਣਕਾਟਾ ਪਹਿਲਾਂ ਕਰਦੇ ਰਹੇ ਆ, ਸੋ ਉਹ ਡਾਇਰੈਕਟ ਕਰ ਰਹੇ ਆ ਇਸ ਫਿਲਮ ਨੂੰ।
ਹੂੰ
ਤੇ ਮਣੀ ਧਾਲੀਵਾਲ ਪ੍ਰੋਡਿਊਸਰ ਨੇ, ਜਿਨ੍ਹਾਂ ਨੇ ਪਹਿਲਾਂ ਫਿਲਮਾਂ ਕਾਫੀ ਪ੍ਰੋਡਿਊਸ ਕੀਤੀਆਂ।
ਹੂੰ
ਸੋ ਇਹ ਸਾਰੀ ਟੀਮ ਹੈ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਬੜੇ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਬਰਾਊਨ ਬਾਬੇ ਤੁਹਾਡੇ ਸਾਹਮਣੇ ਜਦੋਂ ਫਿਲਮ ਆਊਗੀ ਤਾਂ ਸੱਚਮੁੱਚ ਇਹ ਫਿਲਮ ਦਾ ਸਬਜੈਕਟ ਹੈ ਜਿਹੜਾ ਐਡਾ ਕੁ ਵਧੀਆ ਸਬਜੈਕਟ ਵੀ ਸਾਨੂੰ ਪੂਰਾ ਲੁਤਫ ਆ ਰਿਹਾ ਇਹਦੇ ਵਿੱਚ ਕੰਮ ਕਰਕੇ।
ਹੂੰ ਹੂੰ
ਸੋ ਉਹਦੇ ਵਿੱਚ ਜਿਹੜੇ ਅਸੀਂ ਸਾਰੇ ਬਾਬੇ ਬਣਾਏ ਹੋਏ ਆ ਤੇ ਬਰਾਊਨ ਬਰਾਊਨ ਤਾਂ ਅਸੀਂ ਖੈਰ ਹੈਗੇ ਹੀ ਹੈ ਹੈ ਜੀ।
ਹੂੰ
ਉਹ ਇਸ ਕਰਕੇ ਬਰਾਊਨ ਬਾਬਿਆਂ ਦਾ ਕਮਾਲ ਤੁਸੀਂ ਬਸ ਦੇਖਣਾ।
ਹੂੰ
ਆਹ ਰੁਕ ਜਾਓ, ਬਸ ਡੇਢ ਦੋ ਮਹੀਨਿਆਂ ਦੇ ਵਿੱਚ ਅਸੀਂ ਫਿਲਮ ਸਿਨੇਮਿਆਂ 'ਚ ਲੈ ਆਵਾਂਗੇ।
ਬਾਹ ਤੁਹਾਡੀ ਆਖਰੀ ਗੱਲ ਮੈਨੂੰ ਕੀਲ ਕੇ ਰੱਖਤਾ।
ਬਸ ਆਈਂ ਕੀ ਤੁਸੀਂ ਕੀਲੇ ਤੁਰੇ ਜਾਓ ਬਸ।
Thank you.
ਭਾਜੀ ਹੁਣਾਂ ਦੇ ਨਾਲ ਮੇਰੀ ਸਾਂਝ ਵੀ ਬਹੁਤ ਜਿਹੜੀ ਲਮੇਰੀ ਹੈ, ਪਰ ਇਹਨਾਂ ਦੀ ਖਾਸ ਗੱਲ ਹੈ ਕਿ ਇਹਨਾਂ ਦੀ ਮਿਲਨਸਾਰਤਾ। ਤਾਂ ਜਿਹੜੀ ਮਿਲਨਸਾਰਤਾ ਹੁੰਦੀ ਹੈ, ਉਹ ਇਨਸਾਨ ਨੂੰ ਵੱਡਾ ਬਣਾਉਂਦੀ ਹੈ। ਗੁਰਮੀਤ ਸਾਜਨ ਹੁਣਾਂ ਭਾਜੀ ਦੇ ਵਿੱਚ ਬਹੁਤ ਸਾਰੇ ਗੁਣ ਨੇ, ਗੁਣਾਂ ਦੀ ਗੁਥਲੀ ਨੇ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਚੰਗੀਆਂ ਚੰਗੀਆਂ ਫਿਲਮਾਂ ਦਿੰਦੇ ਰਹਿਣਗੇ। ਹੁਣ ਵੀ ਇਹਨਾਂ ਦੀ ਇੱਕ ਫਿਲਮ ਆ ਜਿਹੜੀ ਜਲਦੀ ਰਿਲੀਜ਼ ਹੋ ਰਹੀ ਹੈ, ਵੇਖੀ ਜਾ ਪਰ ਛੇੜੀ ਨਾ। ਕਰਮਜੀਤ ਅਨਮੋਲ ਹੁਣਾਂ ਦੇ ਨਾਲ ਫਿਲਮ ਆ ਜਿਹੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਹੈ, ਡਾਇਰੈਕਟ ਕੀਤੀ ਆ, ਬੜਾ ਅੱਛਾ ਕੰਮ ਹੈ ਤੇ ਉਮੀਦ ਕਰਦੇ ਹਾਂ ਕਿ ਪੰਜਾਬੀ ਸਿਨੇਮੇ ਦੇ ਵਿੱਚ ਜਿਹੜੀਆਂ ਨਵੀਆਂ-ਨਵੀਆਂ ਫਿਲਮਾਂ ਗੁਰਮੀਤ ਸਾਜਨ ਭਾਜੀ ਦਿੰਦੇ ਰਹਿਣਗੇ। ਹੋਰ ਖਬਰਾਂ ਲਈ ਜੁੜੇ ਰਹੋ। ਕੈਮਰਾਮੈਨ ਸੁਖਵਿੰਦਰ ਤੇ ਦੀਪ ਸੰਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।